ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜਿਹੜੇ ਐਂਬੂਲੈਂਸ ਦੇ ਵਿੱਚ ਗਏ ਸੀ, ਜਿਹੜੇ ਇਸ ਵੇਲੇ ਇੱਕ ਮਰੀਜ਼ ਦੀ ਹਾਲਤ ਦੇ ਵਿੱਚ ਨੇ, ਉਹਨਾਂ ਨੂੰ ਜਿਹੜਾ ਡਿਟੇਨ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ।
ਡੱਲੇਵਾਲ ਜੀ ਦੇ ਹਾਲਾਤ ਕਿਵੇਂ ਆ ਇਸ ਟਾਈਮ ਦੇ ਉੱਤੇ?
ਜੀ, ਹਾਲਾਤ ਕੋਈ ਬਹੁਤੇ ਬਿਹਤਰ ਨਹੀਂ ਆ। ਵੇਖੋ, ਕੁਝ ਕਿਸਾਨ ਆਗੂਆਂ ਦੇ ਕਹਿਣ ਦੇ ਉੱਤੇ, ਕੁਝ ਜਿਹੜੇ ਲੋਕ ਪਿਆਰ ਕਰਦੇ ਨੇ ਪ੍ਰਧਾਨ ਜੀ ਨੂੰ, ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਛੋਟਾ ਮੋਟਾ ਟਰੀਟਮੈਂਟ ਲਿਆ ਸੀ, ਉਹਦੇ ਕਰਕੇ ਥੋੜਾ ਬਹੁਤਾ ਸਿਹਤ ਦੇ ਵਿੱਚ ਸੀ, ਪਰ ਕੋਈ ਬਹੁਤੀ ਵਧੀਆ ਸਿਹਤ ਜਿਹੜੀ ਉਹਨਾਂ ਦੀ ਵਧੀਆ ਨਹੀਂ ਸੀ। ਨਾੜਾਂ ਸਾਰੀਆਂ ਜਿਹੜੀਆਂ ਲਗਭਗ ਬਲੌਕ ਹੋ ਚੁੱਕੀਆਂ ਉਹਨਾਂ ਦੀਆਂ। ਪਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਸਰਕਾਰ ਨੂੰ ਕਿ ਆ ਪਿੱਠ ਪਿੱਛੇ ਛੁਰਾ ਮਾਰਨ ਵਾਲੀ ਗੱਲ ਆ, ਔਰ ਜਿਸ ਤਰੀਕੇ ਦੇ ਨਾਲ ਉਸ ਅੰਦੋਲਨ ਨੂੰ ਖਦੇੜਿਆ ਗਿਆ, ਭਾਵੇਂ ਪ੍ਰਸ਼ਾਸਨ ਕਹਿੰਦਾ ਹੈ ਕਿ ਅਸੀਂ ਕੁਝ ਵੀ ਨਹੀਂ ਕੀਤਾ, ਕੋਈ ਧੱਕੇਸ਼ਾਹੀ ਨਹੀਂ ਹੋਈ, ਪਰ ਉੱਥੇ ਪੱਗਾਂ ਵੀ ਲੱਥੀਆਂ ਨੇ, ਉੱਥੇ ਜਿਹੜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੱਲੋਂ ਲੰਗਰ ਚੱਲ ਰਹੇ ਸੀ, ਉਹ ਵੀ ਢਹਿ ਢੇਰੀ ਕੀਤੇ ਗਏ ਨੇ।
ਕੀ ਇਹ ਰਜਾਮੰਦੀ ਨਹੀਂ ਸੀ ਬਣੀ?
ਨਹੀਂ, ਬਿਲਕੁਲ ਕੋਈ ਰਜਾਮੰਦੀ ਨਹੀਂ ਆ, ਧੱਕੇ ਮੁੱਕੀ ਹੋਈ ਆ, ਕਿਸਾਨਾਂ ਦੀਆਂ ਪੱਗਾਂ ਲੱਥੀਆਂ ਨੇ।
ਟੋਲ ਪਲਾਜ਼ੇ ਤੇ ਰਾਤ।
ਹਾਂ, ਧੂਹ ਘਸੀਟ ਵੀ ਕੀਤੀ ਗਈ ਆ। ਪਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਰੋਕ ਨਹੀਂ ਸਕਦੇ। ਇਹ ਜਿਹੜਾ ਸੈਲਾਬ ਆ, ਇਹ ਜਿਹੜਾ ਹੜ੍ਹ ਆ ਇਸ ਵੇਲੇ ਸੰਘਰਸ਼ ਦਾ, ਇਹ ਪੂਰੀ ਤੇਜ਼ ਸਪੀਡ ਦੇ ਨਾਲ ਵਗ ਚੁੱਕਾ ਵਾ, ਇਹ ਰੁਕਣ ਵਾਲਾ ਨਹੀਂ।
ਅੰਮ੍ਰਿਤਸਰ 'ਚ ਮੌਜੂਦ ਹਾਂ ਇਸ ਟਾਈਮ ਅਸੀਂ ਰਣਜੀਤ ਐਵਨਿਊ ਦੀ ਗਰਾਊਂਡ ਦੇ ਵਿੱਚ, ਜਿੱਥੇ ਅੰਮ੍ਰਿਤਸਰ ਦੀਆਂ ਜਥੇਬੰਦੀਆਂ ਵੱਲੋਂ, ਉਹ ਭਾਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਵੇ ਜਾਂ ਸਿੱਧੂਪੁਰ ਜਥੇਬੰਦੀ, ਉਹਨਾਂ ਵੱਲੋਂ ਪ੍ਰੋਟੈਸਟ ਸਟਾਰਟ ਹੋ ਚੁੱਕਾ ਵਾ। ਥੋੜੀ ਦੇਰ ਪਹਿਲਾਂ ਤੁਹਾਨੂੰ ਤਸਵੀਰਾਂ ਤਰਨਤਾਰਨ ਦੀਆਂ ਵਿਖਾ ਲਈਆਂ ਸੀ। ਅਸੀਂ ਟੋਲ ਪਲਾਜ਼ੇ ਤੇ ਵੀ ਗਏ ਸੀ, ਜਿਹੜਾ ਟੋਲ ਪਲਾਜ਼ੇ ਦੀ ਕਾਲ ਦਿੱਤੀ ਗਈ ਸੀ ਰੋਕਣ ਦੀ, ਪਰ ਉੱਥੇ ਜਬਰਨ ਰਾਤ ਨੂੰ 12 ਕੁ ਵਜੇ ਉਹ ਧਰਨਾ ਚੁਕਾ ਦਿੱਤਾ ਜਾਂਦਾ ਵਾ। ਪ੍ਰਸ਼ਾਸਨ ਨੇ ਤੇ ਇਹ ਗੱਲ ਕਹਿ ਦਿੱਤੀ ਸੀ ਉੱਥੇ ਵੀ ਕਿ ਜੇ ਚੁੱਪ ਕਰਕੇ ਚੱਲ ਜਾਓਗੇ ਠੀਕ ਆ, ਨਹੀਂ ਤਾਂ ਸਾਨੂੰ ਜ਼ਬਰਦਸਤੀ ਫਿਰ ਚੁੱਕ ਕੇ ਲੈ ਕੇ ਜਾਣਾ ਪਊਗਾ। ਉਸ ਤੋਂ ਬਾਅਦ 12 ਕੁ ਵਜੇ ਜ਼ਬਰਦਸਤੀ ਹੋਈ ਤੇ ਰਾਤ ਨੂੰ ਹੀ ਉਹ ਧਰਨਾ ਜਿਹੜਾ ਕਿ ਟੋਲ ਪਲਾਜ਼ੇ ਤੋਂ ਉਹ ਖਿੰਡਰ ਗਿਆ ਸੀ, ਉਹਨਾਂ ਨੂੰ ਚੁੱਕ ਲਿਆ ਗਿਆ ਸੀ। ਹੁਣੇ ਹੀ ਥੋੜੀ ਦੇਰ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮੌਜੂਦ ਸੀ ਅਸੀਂ, ਤੇ ਗੁਰੂ ਨਾਨਕ ਦੇਵ ਦੀ ਯੂਨੀਵਰਸਿਟੀ ਦੇ ਨੌਜਵਾਨ ਆਗੂ ਸੀ ਜਿਹੜੇ ਜੁਗਰਾਜ ਸਿੰਘ ਮਝੈਲ, ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਸੀ, ਉਹਨਾਂ ਨੇ ਕਾਲ ਦਿੱਤੀ ਸੀ ਤੇ ਸੰਕੇਤਕ ਪ੍ਰੋਟੈਸਟ ਕੀਤਾ। ਸੰਕੇਤਕ ਪ੍ਰੋਟੈਸਟ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ, ਬੇਸ਼ੱਕ ਅਸੀਂ ਕਾਪੀਆਂ ਲੈ ਕੇ, ਕਿਤਾਬਾਂ ਲੈ ਕੇ ਪੜ੍ਹ ਰਹੇ ਹਾਂ, ਪਰ ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਉਹਨਾਂ ਕਿਸਾਨਾਂ ਦੇ ਨਾਲ ਹਾਂ ਜਿਹੜੇ ਸ਼ੰਭੂ ਜਾਂ ਸਿੰਘੂ ਤੇ ਜਾਂ ਚੰਡੀਗੜ੍ਹ ਦੇ ਬਾਰਡਰਾਂ ਤੋਂ ਉੱਤੋਂ ਗ੍ਰਿਫਤਾਰ ਕੀਤੇ ਗਏ ਆ। ਅਸੀਂ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਹੇ ਹਾਂ। ਤੇ ਉਹਨਾਂ ਨੇ ਕਿਹਾ ਕਿ ਰੋਡਾਂ ਤੇ ਆ ਜਾਓ। ਉਹਨਾਂ ਨੌਜਵਾਨਾਂ ਨੇ ਵੀ ਕਿਹਾ ਕਿ ਸਾਨੂੰ ਰੋਡਾਂ ਤੇ ਆਉਣਾ ਪੈਣਾ, ਉਹ ਭਾਵੇਂ ਆਮ ਲੋਕ ਹੋਣ, ਦੁਕਾਨਦਾਰ ਹੋਣ। ਤੇ ਉੱਥੇ ਕੁਝ ਨੌਜਵਾਨ ਜਿਹੜੇ ਸੀ, ਮੈਂ ਜਦੋਂ ਸਵਾਲ ਕੀਤਾ ਸੀ ਉਹਨਾਂ ਨੌਜਵਾਨਾਂ ਨੂੰ ਕਿ ਜਿਹੜੇ ਸ਼ਹਿਰੀ ਤਬਕਾ ਵਾ ਉਹ ਕਿਤੇ ਨਾ ਕਿਤੇ ਦੂਰੀ ਬਣਾ ਕੇ ਰੱਖਦਾ ਵਾ ਇਸ ਚੀਜ਼ ਤੋਂ, ਪਰ ਉਹ ਕਹਿੰਦੇ ਕਿ ਨਹੀਂ, ਇਹ ਸਾਡੇ ਨਾਲ ਸ਼ਹਿਰੀ ਤਬਕਾ ਵਾ, ਨੌਜਵਾਨ ਆ, ਇਹ ਸਾਰੇ ਕਿਸਾਨ ਹਿਤੈਸ਼ੀ ਆ। ਹੁਣ ਅਸੀਂ ਇਸ ਗਰਾਊਂਡ ਦੇ ਵਿੱਚ ਆ, ਅੰਮ੍ਰਿਤਸਰ ਦੇ ਵਿੱਚ ਮੌਜੂਦ ਆ।
ਜਥੇਬੰਦੀ ਦੇ ਆਗੂ ਸਾਹਿਬਾਨ ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਦਿਓ, ਜਥੇਬੰਦੀ ਨਾਲ ਕਿਹੜੀਆਂ ਸੰਬੰਧ ਰੱਖਦੇ ਹੋ?
ਜੀ, ਮੈਂ ਦਾਸ ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਜੰਡਿਆਲਾ ਗੁਰੂ।
ਇਹ ਦੋਵਾਂ ਜਥੇਬੰਦੀਆਂ ਵੱਲੋਂ ਇੱਥੇ ਜਿਹੜੇ ਸੰਗਤ ਇਕੱਠੀ ਹੋਈ ਹੈ?
ਜੀ ਬਿਲਕੁਲ ਜੀ, ਜਿਵੇਂ ਸ਼ੁਰੂ ਤੋਂ ਦੋਵਾਂ ਫੋਰਮਾਂ ਦਾ ਜਿਹੜਾ ਇਕੱਠਾ ਸਾਂਝਾ ਅੰਦੋਲਨ ਚੱਲ ਰਿਹਾ ਸੀ, ਅੱਜ ਵੀ ਇੱਥੇ ਜੋ ਪ੍ਰੋਟੈਸਟ ਹੋ ਰਿਹਾ ਵਾ, ਉਹ ਦੋਵਾਂ ਫੋਰਮਾਂ ਦਾ, ਦੋਵਾਂ ਜਥੇਬੰਦੀਆਂ ਦਾ ਇਕੱਠਾ ਜਿਹੜਾ ਉਹ ਪ੍ਰੋਟੈਸਟ ਕੀਤਾ ਜਾ ਰਿਹਾ।
ਜੋ ਰਾਤ ਨੂੰ ਵਾਪਰਿਆ, ਜੇ ਆਪਾਂ ਇੱਧਰੋਂ ਚੰਡੀਗੜ੍ਹੋਂ ਮੀਟਿੰਗ ਤੋਂ ਬਾਅਦ ਦੇ ਵਿੱਚ ਹੋਇਆ, ਉਹਦੇ ਪਾਸੇ ਸੰਭੂ ਦਾ ਖਨੌਰੀ ਦੇ ਵਿੱਚ, ਉਹ ਤੋਂ ਬਾਅਦ ਦੇ ਵਿੱਚ ਤੁਸੀਂ ਪਿੰਡਾਂ 'ਚ ਫੇਰ ਰਹੇ ਹੋਗੇ, ਸਵੇਰ ਦੇ ਹੌਸਲਾ ਲੋਕਾਂ ਨੂੰ ਇਕੱਠੇ ਕਰ ਰਹੇ ਹੋ, ਲੋਕਾਂ ਦੇ ਵਿੱਚ ਕੀ ਮਾਹੌਲ ਬਣਿਆ, ਕਿਹੋ ਜਿਹਾ ਰੋਹ ਬਣਿਆ?
ਬਿਲਕੁਲ ਜੀ, ਵੇਖੋ ਲਗਭਗ 1 ਸਾਲ ਤੋਂ ਉੱਪਰ ਹੋ ਗਿਆ ਇਹ ਅੰਦੋਲਨ ਚੱਲਦਿਆਂ ਨੂੰ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ, ਔਰ ਲਗਾਤਾਰ ਹੀ ਸਰਕਾਰ ਤੇ ਪ੍ਰਸ਼ਾਸਨ ਦਾ ਜ਼ਬਰ ਤੇ ਜ਼ੁਲਮ ਜਿਹੜਾ ਉਹ ਚੱਲਦਾ ਰਿਹਾ। ਆ ਸਿਆਲ ਦੇ ਵਿੱਚ ਜਿਹੜਾ ਹੁਣ ਸਿਆਲ ਲੰਘਿਆ ਵਾ, ਪੂਰੀ ਪੂਰੀ ਰਾਤ ਜਾਗ ਕੇ ਪੈਟਰੋਲਿੰਗ ਕਰਕੇ ਪਹਿਰਾ ਦੇ ਕੇ ਆਪਣੇ ਅੰਦੋਲਨ ਦੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਰਾਖੀ ਕੀਤੀ, ਕਿਉਂਕਿ ਭੁੱਖ ਹੜਤਾਲ ਤੇ ਬੈਠੇ ਸੀਗੇ ਉਹ। ਸੋ ਇੱਕ ਪਿੱਠ ਪਿੱਛੇ ਛੁਰਾ ਮਾਰਨ ਵਾਲੀ ਗੱਲ ਜਿਹੜੀ ਭਗਵੰਤ ਮਾਨ ਸਰਕਾਰ ਨੇ ਕੀਤੀ ਹੈ ਕਿ ਮੀਟਿੰਗ ਚੰਡੀਗੜ੍ਹ ਜਿਹੜੀ ਉਹਦੀ ਸਮਾਪਤੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੁੰਦੀ ਹੈ ਕਿਸਾਨਾਂ ਦੀ, ਜਦੋਂ ਹੀ ਬੈਠ ਕੇ ਗੱਡੀਆਂ ਤੋਂ ਵਿੱਚ ਬੈਠ ਕੇ ਜਦੋਂ ਰਵਾਨਾ ਹੁੰਦੇ ਆ ਤੇ ਪੁਲਿਸ ਵੱਲੋਂ ਜਿਹੜੀ ਆ ਉਹ ਚੰਡੀਗੜ੍ਹ ਤੋਂ ਨਿਕਲਦੇ ਘੇਰਾਬੰਦੀ ਕਰ ਲਈ ਜਾਂਦੀ ਆ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜਿਹੜੇ ਐਂਬੂਲੈਂਸ ਦੇ ਵਿੱਚ ਗਏ ਸੀ, ਜਿਹੜੇ ਇਸ ਵੇਲੇ ਇੱਕ ਮਰੀਜ਼ ਦੀ ਹਾਲਤ ਦੇ ਵਿੱਚ ਨੇ, ਉਹਨਾਂ ਨੂੰ ਜਿਹੜਾ ਡਿਟੇਨ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ।
ਡੱਲੇਵਾਲ ਜੀ ਦੇ ਹਾਲਾਤ ਕਿਵੇਂ ਆ ਇਸ ਟਾਈਮ ਦੇ ਉੱਤੇ?
ਜੀ ਹਾਲਾਤ ਕੋਈ ਬਹੁਤੇ ਬਿਹਤਰ ਨਹੀਂ ਆ। ਵੇਖੋ, ਕੁਝ ਕਿਸਾਨ ਆਗੂਆਂ ਦੇ ਕਹਿਣ ਦੇ ਉੱਤੇ, ਕੁਝ ਜਿਹੜੇ ਲੋਕ ਪਿਆਰ ਕਰਦੇ ਨੇ ਪ੍ਰਧਾਨ ਜੀ ਨੂੰ, ਉਹਨਾਂ ਦੇ ਕਹਿਣ ਦੇ ਉੱਤੇ ਜਿਹੜਾ ਛੋਟਾ ਮੋਟਾ ਟਰੀਟਮੈਂਟ ਲਿਆ ਸੀ, ਉਹਦੇ ਕਰਕੇ ਥੋੜਾ ਬਹੁਤਾ ਸਿਹਤ ਦੇ ਵਿੱਚ ਸੀ, ਪਰ ਕੋਈ ਬਹੁਤੀ ਵਧੀਆ ਸਿਹਤ ਜਿਹੜੀ ਉਹਨਾਂ ਦੀ ਵਧੀਆ ਨਹੀਂ ਸੀ। ਨਾੜਾਂ ਸਾਰੀਆਂ ਜਿਹੜੀਆਂ ਲਗਭਗ ਬਲੌਕ ਹੋ ਚੁੱਕੀਆਂ ਉਹਨਾਂ ਦੀਆਂ। ਪਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਸਰਕਾਰ ਨੂੰ ਕਿ ਆ ਪਿੱਠ ਪਿੱਛੇ ਛੁਰਾ ਮਾਰਨ ਵਾਲੀ ਗੱਲ ਆ, ਔਰ ਜਿਸ ਤਰੀਕੇ ਦੇ ਨਾਲ ਉਸ ਅੰਦੋਲਨ ਨੂੰ ਖਦੇੜਿਆ ਗਿਆ, ਭਾਵੇਂ ਪ੍ਰਸ਼ਾਸਨ ਕਹਿੰਦਾ ਹੈ ਕਿ ਅਸੀਂ ਕੁਛ ਵੀ ਨਹੀਂ ਕੀਤਾ, ਕੋਈ ਧੱਕੇਸ਼ਾਹੀ ਨਹੀਂ ਹੋਈ, ਪਰ ਉੱਥੇ ਪੱਗਾਂ ਵੀ ਲੱਥੀਆਂ ਨੇ, ਉੱਥੇ ਜਿਹੜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੱਲੋਂ ਲੰਗਰ ਚੱਲ ਰਹੇ ਸੀ ਉਹ ਵੀ ਢਹਿ ਢੇਰੀ ਕੀਤੇ ਗਏ ਨੇ। ਉਸੇ ਲੰਗਰਾਂ ਦੇ ਵਿੱਚੋਂ ਪ੍ਰਸ਼ਾਸਨ ਵੀ ਜਿਹੜਾ ਵਾ ਉਹ ਪ੍ਰਸ਼ਾਦੇ ਛਕਦਾ ਰਿਹਾ।
ਪ੍ਰਸ਼ਾਸਨ ਤੇ ਕਹਿੰਦਾ ਕਿ ਅਸੀਂ ਰੋਡ ਸਾਫ਼ ਕਰਨਾ, ਇੱਕ ਜਾਂ ਦੋ ਦਿਨ ਦੇ ਵਿੱਚ ਰੋਡ ਸਾਫ਼ ਕਰਕੇ ਰੋਡ ਚਲਾਉਣਾ ਅਸੀਂ, ਤੇ ਇੱਥੇ ਕੋਈ ਵੀ ਜਿਹੜਾ ਅੱਗੇ ਆਊਗਾ ਜਾਂ ਗ੍ਰਿਫਤਾਰੀਆਂ ਹੋਣਗੀਆਂ ਜਾਂ ਚੁੱਪ ਕਰਕੇ ਘਰਾਂ ਨੂੰ ਚਲ ਜਾਓ, ਇਹ ਵੀ ਕਾਲ ਦਿੱਤੀ ਗਈ ਸੀ ਰਾਤ।
ਨਹੀਂ, ਵੇਖੋ ਜੀ, ਪ੍ਰਸ਼ਾਸਨ ਦੇ ਕਹਿਣ ਮੁਤਾਬਕ ਜੋ ਕਹਿ ਰਿਹਾ ਉਹ ਉਹਦੇ ਬਿਲਕੁਲ ਉਲਟ ਆ। ਅੱਜ ਰਾਤ ਦੀ, ਬੀਤੀ ਰਾਤ ਦੀ ਗੱਲ ਕਰਦੇ ਆ, ਜੰਡਿਆਲਾ ਗੁਰੂ ਮਾਨਾ ਵਾਲਾ ਟੋਲ ਪਲਾਜ਼ਾ ਦੇ ਉੱਤੇ ਪ੍ਰੋਟੈਸਟ ਕਰਨ ਲਈ ਕਿਸਾਨ ਬੈਠੇ ਸੀਗੇ, 12-1 ਵਜੇ ਖਦੇੜਿਆ ਨਹੀਂ ਗਿਆ, ਉੱਥੇ ਲਾਠੀ ਚਾਰਜ ਕੀਤਾ ਗਿਆ
ਜੰਡਿਆਲੇ ਵਿੱਚ। ਪਰ ਮੇਰੀ ਸਵੇਰੇ ਗੱਲ ਹੋਈ ਸੀ, ਮੈਂ ਪ੍ਰਸ਼ਾਸਨਿਕ ਅਧਿਕਾਰੀ ਸੀ ਵੱਡੇ ਮੌਜੂਦ ਸੀ, ਮੈਂ ਸਵੇਰੇ ਗੱਲਬਾਤ ਕਰਕੇ ਆਇਆ, ਉਹ ਕਹਿੰਦੇ ਆਪਸੀ ਰਜਾਮੰਦੀ ਬਣ ਗਈ ਸੀ। ਕੀ ਇਹ ਰਜਾਮੰਦੀ ਨਹੀਂ ਸੀ ਬਣੀ?
ਨਹੀਂ, ਬਿਲਕੁਲ ਕੋਈ ਰਜਾਮੰਦੀ ਨਹੀਂ ਆ, ਧੱਕੇ ਮੁੱਕੀ ਹੋਈ ਆ, ਕਿਸਾਨਾਂ ਦੀਆਂ ਪੱਗਾਂ ਲੱਥੀਆਂ ਨੇ
ਟੋਲ ਪਲਾਜ਼ੇ ਤੇ ਰਾਤ ਨੂੰ।
ਹਾਂ, ਧੂਕ ਘਸੀਟ ਵੀ ਕੀਤੀ ਗਈ ਆ। ਔਰ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਕਿੱਥੋਂ ਦੀ ਇਹ ਸਰਕਾਰ ਆ ਤੇ ਕਿੱਥੋਂ ਦਾ ਪ੍ਰਸ਼ਾਸਨ ਆ। ਅਸੀਂ ਆਪਣੇ ਪੰਜਾਬ ਦੇ ਹੱਕਾਂ ਲਈ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ। ਜਦੋਂ ਦਾ ਕੱਲ ਦਾ ਸਵੇਰ ਦਾ ਐਕਸ਼ਨ ਸ਼ੁਰੂ ਹੋਇਆ, ਰਾਤੀ ਮੇਰੇ ਘਰੇ 3 ਵਾਰੀ ਪੁਲਿਸ ਜਿਹੜੀ ਉਹ ਆ ਚੁੱਕੀ ਆ।
ਔਰ ਮੇਰਾ ਬੇਟਾ ਵੇਖੋ ਕੀ ਸਾਡੀ ਜਿਹੜੀ ਆਉਣ ਵਾਲੀ ਨੌਜਵਾਨੀ ਆ, ਜਿਹੜੀ ਸਾਡੀ ਜਨਰੇਸ਼ਨ ਆ, ਉਹਦੇ ਉੱਤੇ ਅਸਰ ਜਾਊਗਾ ਕਿ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਮੇਰੇ ਬੇਟੇ ਦਾ ਮੋਬਾਈਲ ਨੰਬਰ ਲਿਆ ਗਿਆ ਔਰ ਉਹਨੂੰ ਕਿਹਾ ਗਿਆ ਕਿ ਜਦੋਂ ਵੀ ਤੇਰੇ ਪਿਤਾ ਜੀ, ਜਿਹੜੇ ਤੇਰੇ ਫਾਦਰ ਸਾਹਿਬ ਆਉਂਦੇ ਆ, ਉਹਨਾਂ ਨੂੰ ਥਾਣੇ ਦੇ ਵਿੱਚ ਲੈ ਕੇ ਆਓ, ਭੇਜੋ।
ਤੁਹਾਡਾ ਕਾਹਦਾ ਡਰ ਉਹਨਾਂ ਨੂੰ? ਤੁਹਾਨੂੰ ਕਾਹਦੇ ਵਾਸਤੇ ਬੁਲਾਇਆ?
ਵੇਖੋ ਜੀ, ਡਰ ਸਰਕਾਰ ਨੂੰ ਸਿੱਧਾ ਸਾਦਾ ਇਹ ਆ ਵੀ ਲੋਕ ਆਪਣੇ ਹੱਕ ਸੱਚ ਦੀ ਲੜਾਈ ਲੜ ਰਹੇ ਆ, ਅਸੀਂ ਇਕੱਠੇ ਨਾ ਹੋਣ, ਅਸੀਂ ਅੰਦੋਲਨ ਖਦੇੜ ਦਿੱਤਾ ਵਾ, ਦੁਬਾਰਾ ਲੋਕ ਜਿਹੜੇ ਆ ਉਹ ਇਕੱਠੇ ਹੋ ਕੇ ਸੰਘਰਸ਼ ਜਿਹੜਾ ਵਾ ਸ਼ੁਰੂ ਨਾ ਕਰਨ।
ਦੁਬਾਰਾ ਸੰਘਰਸ਼ ਕਰੋਗੇ ਹੁਣ ਉਸੇ ਤਰ੍ਹਾਂ ਸ਼ੰਭੂ ਜਾਂ ਖਨੌਰੀ ਵਾਂਗੂ, ਕੀ ਲੱਗਦਾ?
ਵੇਖੋ, ਜੇ ਪੰਜਾਬ ਪੁਲਿਸ ਜਿਹੜੀ ਆ ਉਹ ਪੂਰੀ ਤਰ੍ਹਾਂ ਭੁਗਤ ਰਹੀ ਆ ਸਰਕਾਰ ਦੇ ਨਾਲ, ਭਾਵੇਂ ਭਗਵੰਤ ਮਾਨ ਸਰਕਾਰ ਆ ਤੇ ਭਾਵੇਂ ਮੋਦੀ ਦੀ ਸਰਕਾਰ ਆ, ਤੇ ਅਸੀਂ ਵੀ ਆਪਣੇ ਪੰਜਾਬ ਦੀ ਨਸਲਾਂ, ਨੌਜਵਾਨੀ, ਫਸਲਾਂ, ਜ਼ਮੀਨਾਂ ਬਚਾਉਣ ਵਾਸਤੇ ਭਾਵੇਂ ਸਾਨੂੰ ਆਪਣੀ ਜ਼ਿੰਦਗੀ ਕੁਰਬਾਨ ਕਰਨੀ ਪਵੇ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਰਿਹਾ। ਇਤਿਹਾਸ ਗਵਾਹ ਹੈ ਕਿ ਸਿੱਖ ਕੌਮ ਨੂੰ ਸ਼ੁਰੂ ਤੋਂ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਉਹ ਕੁਰਬਾਨੀਆਂ ਤੇ ਸ਼ਹਾਦਤਾਂ ਦਿੰਦੇ ਆਉਣਾ ਪਿਆ ਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਇੱਕ ਧਿਰ ਦਾ ਮੁੱਖ ਮੰਤਰੀ ਨਹੀਂ ਗਾ, ਮੈਂ 3 ਕਰੋੜ ਆਵਾਮ ਦਾ ਮੁੱਖ ਮੰਤਰੀ ਆ। ਕਿਉਂਕਿ ਤੁਸੀਂ ਤਾਂ ਕਹਿੰਦੇ ਜਿੱਥੇ ਮਰਜ਼ੀ ਮੱਲ ਕੇ ਬਹਿ ਜਾਂਦੇ ਹੋ, ਰਸਤੇ ਰੋਕ ਦਿੰਦੇ ਹੋ ਤੁਸੀਂ।
ਵੇਖੋ ਜੀ, ਅੰਨਾ ਹਜ਼ਾਰੇ ਤੋਂ ਲੈ ਕੇ ਤੇ ਕੇਜਰੀਵਾਲ ਤੋਂ ਲੈ ਕੇ ਜਦੋਂ ਇਹਨਾਂ ਨੇ ਆਪਣੀ ਸਰਕਾਰ, ਆਪਣੀ ਪਾਰਟੀ ਬਣਾਉਣੀ ਸ਼ੁਰੂ ਕੀਤੀ ਸੀ, ਇਹ ਇਹਨਾਂ ਧਰਨਿਆਂ ਤੋਂ ਉਪਜੀ ਪਾਰਟੀ ਆ। ਇਹ ਅੱਜ ਵੀ ਵੀਡੀਓ ਕੱਢ ਕੇ ਵੇਖ ਲਓ, ਉਹਨਾਂ ਧਰਨਿਆਂ ਦੇ ਵਿੱਚ ਕੇਜਰੀਵਾਲ ਵੀ ਦਿਖਾਈ ਦਊਗਾ, ਛੋਟਾ ਜਿਹਾ ਮੂੰਹ ਸੀ। ਵੱਖਰੀ ਗੱਲ ਆ ਵੀ ਅੱਜ ਮੋਟੀਆਂ ਕਮਾਈਆਂ ਖਾ ਕੇ, ਲੁੱਟ ਕੇ ਪੰਜਾਬ ਨੂੰ ਤੇ ਦੇਸ਼ ਨੂੰ, ਤੇ ਅੱਜ ਚਿਹਰਾ ਵੀ ਜਿਹੜਾ ਵਾ ਉਹ ਗੁਲਗੁਲਾ ਹੋ ਗਿਆ, ਮੋਟਾ ਹੋ ਗਿਆ ਵਾ। ਉਸੇ ਤਰ੍ਹਾਂ ਹੀ ਭਗਵੰਤ ਮਾਨ ਦਾ ਵਾ। ਭਗਵੰਤ ਮਾਨ ਨੂੰ ਅਸੀਂ ਮੁੱਖ ਮੰਤਰੀ ਨਹੀਂ ਕਹਿੰਦੇ, ਅਸੀਂ ਉਹਨੂੰ ਪੰਜਾਬ ਦਾ ਇੱਕ ਨੰਬਰ ਦਰਜੇ ਦਾ ਸ਼ਰਾਬੀ ਜਿਹੜਾ ਵਾ ਉਹ ਕਰਾਰ ਦਿੰਦੇ ਆ।
ਤੁਹਾਡੀ ਰਣਨੀਤੀ ਕੀ ਆ ਹੁਣ? ਇੱਥੇ ਜਿਹੜਾ ਇਕੱਠ ਕੀਤਾ ਗਿਆ ਵਾ, ਇਹ ਤੋਂ ਬਾਅਦ ਦੀ ਰਣਨੀਤੀ ਕੀ ਆ? ਤਰਨਤਾਰਨ ਦੀਆਂ ਤਸਵੀਰਾਂ ਮੈਂ ਦਿਖਾ ਕੇ ਆਇਆ। ਤਰਨਤਾਰਨ ਡੀਸੀ ਦਫ਼ਤਰ ਦੇ ਬਾਹਰ ਬਹੁਤਾਤ ਦੇ ਵਿੱਚ ਲੋਕ ਬੈਠੇ ਆ, ਤੁਸੀਂ ਗਰਾਊਂਡ 'ਚ ਬੈਠੇ ਹੋਏ ਹੋ, ਇਹਦੇ ਨਾਲ ਕੋਈ ਫਰਕ ਪਊ ਸਰਕਾਰ ਨੂੰ ਕਿ ਜਾਂ ਕੋਈ ਰਣਨੀਤੀ ਹੋਰ ਉਲੀਕੀ ਜਾ ਸਕਦੀ?
ਵੇਖੋ ਜੀ, ਸਾਡਾ ਇਸ ਵੇਲੇ ਮੇਨ ਮੰਤਵ ਆ ਕਿ ਸਾਡੇ ਜਿਹੜੇ ਆਗੂ ਸਾਹਿਬਾਨ ਨੇ, ਜਿਨ੍ਹਾਂ ਨੂੰ ਡਿਟੇਨ ਕੀਤਾ, ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੂੰ ਵੱਖ-ਵੱਖ ਪੋਰਸ਼ਨਾਂ ਦੇ ਵਿੱਚ ਰੱਖਿਆ ਕਿ ਅੰਦਰ ਵੀ ਉਹਨਾਂ ਦੀ ਆਪਸ ਦੇ ਵਿੱਚ ਗੁਫ਼ਤਗੂ ਜਿਹੜੀ ਆ ਉਹ ਨਾ ਹੋਵੇ, ਆਉਣ ਵਾਲੇ ਜਿਹੜੇ ਐਲਾਨ ਆ ਉਹ ਨਾ ਉਲੀਕੇ ਜਾਣ।
ਸੰਪਰਕ ਨਹੀਂ ਹੋ ਸਕਿਆ ਕਿਸੇ ਨਾਲ ਹੀ ਤੁਹਾਡਾ?
ਨਹੀਂ, ਬਿਲਕੁਲ ਕਿਸੇ ਨਾਲ ਵੀ ਨਹੀਂ ਹੋ ਰਿਹਾ। ਉਹਨਾਂ ਦੇ ਫੋਨ ਵੀ ਜਿਹੜੇ ਆ ਉਹ ਜ਼ਬਤ ਕਰ ਲਏ ਗਏ ਆ। ਔਰ ਦੱਸ ਦੇਣਾ ਚਾਹੁੰਦੇ ਆ ਕਿ ਸਾਡੇ ਆਗੂ ਜੇ ਇੱਕ ਅੱਧੇ ਦਿਨ ਤੱਕ ਰਿਹਾਅ ਨਹੀਂ ਹੁੰਦੇ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਕਰਾਂਗੇ। ਬੇਸ਼ੱਕ ਜਿੰਨੀ ਮਰਜ਼ੀ ਲਾਠੀ ਚਾਰਜ ਕਰ ਲੈਣ, ਜਿੰਨੀਆਂ ਮਰਜ਼ੀ ਪੱਗਾਂ ਰੋਲ ਲੈਣ, ਆਪਣੇ ਪੰਜਾਬ ਨੂੰ, ਪੰਜਾਬ ਦੀਆਂ ਨਸਲਾਂ ਨੂੰ, ਪੰਜਾਬ ਦੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਅਸੀਂ ਆਪਣੀ ਜ਼ਿੰਦਗੀ ਕੁਰਬਾਨ ਕਰ ਲਈ।
ਉਹ ਕਿਹੋ ਜਿਹਾ ਤਿੱਖਾ ਸੰਘਰਸ਼ ਹੋਊ, ਕਿਹੋ ਜਿਹਾ? ਐਮਐਲਏ ਸਾਹਿਬਾਂ ਦੇ ਘਰਾਂ ਨੂੰ ਜਾਓਗੇ, ਡੀਸੀ ਦਫ਼ਤਰਾਂ ਨੂੰ ਜਾਓਗੇ? ਕਿਉਂਕਿ ਜੇ ਮੈਂ ਲਾਸਟ ਤੋਂ ਇੱਕ ਗੱਲ ਰੁਕਦੀ ਤੁਹਾਡੀ, ਲਾਸਟ ਜਦੋਂ ਐਸਕੇਐਮ ਦੇ ਆਗੂ ਚੱਲੇ ਸੀ ਨਾ ਚੰਡੀਗੜ੍ਹ ਵਾਲੇ ਪਾਸੇ ਨੂੰ, ਤੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਹਿਲੋਂ ਪਹਿਲੋਂ ਹੀ ਡਿਟੇਨ ਕਰ ਲਿਆ ਗਿਆ ਸੀ ਤੇ ਜਾਣ ਨਹੀਂ ਦਿੱਤਾ ਗਿਆ। ਇਕੱਠੇ ਕਦੋਂ ਹੋ ਗਏ? ਇਹ ਵੀ ਸਵਾਲ ਨਾਲ ਹੀ ਆ।
ਬਿਲਕੁਲ ਜੀ, ਚੱਲ ਰਹੀਆਂ ਨੇ, ਮੀਟਿੰਗਾਂ ਸਾਡੀਆਂ ਚੱਲ ਰਹੀਆਂ ਨੇ। ਬੇਸ਼ੱਕ ਇਹ ਸਭ ਕੁਝ ਕਰ ਰਹੇ ਆ, ਇਹ ਨਹੀਂ ਕਿ ਰਾਤ ਦੇ, ਸਵੇਰੇ ਵੀ ਇਹਨਾਂ ਦੀ ਛਾਪੇਮਾਰੀ ਘਰਾਂ ਦੇ ਵਿੱਚ ਆਗੂਆਂ ਦੇ ਜਿਹੜਾ ਵਾ ਉਹ ਚੱਲ ਰਹੀ ਆ, ਘਰਾਂ ਦੇ ਵਿੱਚ, ਰਸਤਿਆਂ ਦੇ ਵਿੱਚ ਵੀ ਆ। ਹੁਣ ਵੀ ਸਾਡੇ ਅਜਨਾਲਾ ਚੋਗਾਵਾਂ ਬਲਾਕ ਤੋਂ ਆਏ ਨੇ ਆਗੂ, ਇਹਨਾਂ ਨੂੰ ਰਸਤੇ 'ਚ ਰੋਕਿਆ ਗਿਆ ਵਾ। ਪਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਰੋਕ ਨਹੀਂ ਸਕਦੇ। ਇਹ ਜਿਹੜਾ ਸੈਲਾਬ ਆ, ਇਹ ਜਿਹੜਾ ਹੜ੍ਹ ਆ ਇਸ ਵੇਲੇ ਸੰਘਰਸ਼ ਦਾ, ਇਹ ਪੂਰੀ ਤੇਜ਼ ਸਪੀਡ ਦੇ ਨਾਲ ਵਗ ਚੁੱਕਾ ਵਾ, ਇਹ ਰੁਕਣ ਵਾਲਾ ਨਹੀਂ।
ਖਨੌਰੀ ਤੇ ਸ਼ੰਭੂ ਵਾਲਾ ਸੈਲਾਬ ਦੀ ਗੱਲ ਕਰੀਏ, ਹੜ੍ਹ ਦੀ ਗੱਲ ਕਰੀਏ, ਉਹ ਇਸ ਟਾਈਮ ਤੇ ਖਤਮ ਕਰ ਦਿੱਤਾ ਗਿਆ ਵਾ ਤਕਰੀਬਨ। ਹੁਣ ਤੱਕ ਦੀਆਂ ਤਸਵੀਰਾਂ ਆ ਰਹੀਆਂ, ਕੁਝ ਕੁ ਟਰਾਲੀਆਂ ਰਹਿ ਗਈਆਂ ਵੈਸੇ, ਸ਼ਾਇਦ ਸਾਈਡ ਤੇ ਕੀਤੀਆਂ ਜਾ ਰਹੀਆਂ, ਸ਼ਾਇਦ ਕੱਲ ਤੱਕ ਉਹ ਰੋਡ ਵੀ ਚਾਲੂ ਕਰ ਦਿੱਤਾ ਜਾਊਗਾ। ਜਿਹੜਾ ਰੋਡ ਕਹਿੰਦੇ ਕਿ ਤੁਸੀਂ ਬੰਦ ਕੀਤਾ ਸੀ, ਉਹ ਰੋਡ ਕਿਹਨੇ ਬੰਦ ਕੀਤਾ ਸੀ? ਬਾਰ-ਬਾਰ ਉਹ ਸਰਕਾਰ ਤੁਹਾਡੇ ਤੇ ਤੰਜ ਕੱਸ ਰਹੀ ਹੈ ਕਿ ਰੋਡ ਬੰਦ ਸੀ, ਰੋਡ ਖੁਲਵਾਉਣ ਤੋਂ ਸਾਰਾ ਕੁਝ ਕੀਤਾ ਜਾ ਰਿਹਾ।
ਵੇਖੋ ਜੀ, ਜਦੋਂ ਅੰਦੋਲਨ ਸ਼ੁਰੂ ਹੋਣਾ ਸੀਗਾ, ਫਰਵਰੀ 13 ਨੂੰ ਅਸੀਂ ਉੱਥੇ ਪਹੁੰਚੇ ਆ, ਉਸ ਤੋਂ ਮਹੀਨਾ ਪਹਿਲਾਂ ਹੀ ਸਰਕਾਰ ਨੇ, ਪ੍ਰਸ਼ਾਸਨ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ। ਵੱਡੇ ਵੱਡੇ ਬੈਰੀਕੇਡ ਪੱਥਰ ਦੇ ਜਿਹੜੇ ਆ, ਉਹ ਮਜ਼ਬੂਤ ਬੈਰੀਕੇਡ ਲਾ ਦਿੱਤੇ ਸੀ, ਕਿੱਲ ਮੋਟੇ ਲਾ ਦਿੱਤੇ ਸੀ। ਉਹ ਕਿੱਲਾਂ ਦੀ ਫਸਲ ਜਿਹੜੀ ਆ ਉਹ ਬੀਜ ਕੇ ਤਿਆਰ ਕਰ ਦਿੱਤੀ ਸੀ। ਔਰ ਉਹ ਜੋ ਬੈਰੀਕੇਡ ਲਾ ਕੇ ਰੋਡ ਬੰਦ ਕੀਤਾ, ਉਹ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਕੀਤਾ। ਉਹਦਾ ਇੱਕ ਸਬੂਤ ਨਿਕਲ ਕੇ ਆਇਆ, ਇੱਕ ਕਾਰ ਵਾਲੇ ਵੀਰ ਨੇ ਸਿੱਧੀ ਬ੍ਰੇਕ ਜਿਹੜੀ ਆ ਬੈਰੀਕੇਡ ਦੇ ਕੋਲ ਮਾਰੀ ਜਾ ਕੇ, ਔਰ ਤੁਹਾਡੇ ਮੀਡੀਆ ਕਰਮੀਆਂ ਦੇ ਰਾਹੀਂ ਉਹਨੇ ਦੱਸਿਆ ਕਿ ਮੈਂ ਤੇ ਸੋਚਦਾ ਸੀ ਕਿ ਸ਼ਾਇਦ ਕਿਸਾਨ ਰਸਤਾ ਰੋਕ ਕੇ ਬੈਠੇ ਆ, ਪਰ ਪਿੱਛੋਂ ਮੈਨੂੰ ਆਉਣ 'ਚ ਕੋਈ ਦਿੱਕਤ ਨਹੀਂ ਆਈ। ਅੱਗੇ ਆ ਕੇ ਕੀ ਵੇਖਦਾ ਵਾਂ ਕਿ ਬੈਰੀਕੇਡ ਆ ਤੇ ਅੱਗੇ ਆਰਮੀ ਜਿਹੜੀ ਉਹ ਖੜੀ ਹੈ ਜੀ।
ਅੱਛਾ, ਉਹ ਰਸਤਾ ਜਿਹੜਾ ਹਰਿਆਣੇ ਦੇ ਵਿੱਚ ਰੁਕਿਆ ਹੋਇਆ, ਉਸ ਰਸਤੇ ਦੀ ਗੱਲ?
ਜੀ, ਸ਼ੰਭੂ ਬਾਰਡਰ ਦੀ ਗੱਲ ਕਰ।
ਪਰ ਉਦੋਂ ਦਾ ਇੱਕ ਵੈਸੇ ਤੁਹਾਨੂੰ ਪਿਆਰ ਵੀ ਬੜਾ ਵਿਖਾ ਲਿਆ ਪੰਜਾਬ ਗੌਰਮੈਂਟ ਨੇ ਵੀ। ਉਦੋਂ ਤੁਹਾਨੂੰ ਕਿਤੇ ਵੀ ਨਹੀਂ ਰੋਕਿਆ ਗਿਆ ਪੰਜਾਬ ਗੌਰਮੈਂਟ ਤੇ ਜਾਂ ਪ੍ਰਸ਼ਾਸਨ ਅਧਿਕਾਰੀ ਸੀ, ਉਹ ਤੇ ਸਾਈਡਾਂ ਤੋਂ ਦੇਖ ਰਹੇ ਸੀ ਕਿ ਵਾਹ ਜੀ ਵਾਹ, ਕਿੱਡਾ ਵੱਡਾ ਕਾਫਲਾ ਜਾ ਰਿਹਾ।
ਨਹੀਂ, ਕੋਸ਼ਿਸ਼ ਕੀਤੀ ਆ ਜੀ ਇਹਨਾਂ ਨੇ, ਪਰ ਉਹ ਹੜ੍ਹ ਇਸ ਕਿਸਮ ਦਾ ਸੀਗਾ ਵੀ ਉਹਨਾਂ ਨੂੰ ਮਜਬੂਰਨ ਪਰੇ ਹੋਣਾ ਪਿਆ ਵਾ। ਔਰ ਜਿਹੜੀ ਗੱਲ ਕਰਦੇ ਆ 13 ਫਰਵਰੀ ਦੀ 2024 ਦੀ, ਵੇਖੋ ਕਿੱਡੀ ਨਿਕੰਮੀ ਹਰਕਤ ਆ ਕਿ ਜਿਹੜੀਆਂ ਐਂਬੂਲੈਂਸ ਸੀ, ਜਿਹੜੇ ਸਟ੍ਰੈਚਰ ਸੀ, ਜਿਨ੍ਹਾਂ ਦੇ ਉੱਤੇ ਟ੍ਰੀਟਮੈਂਟ ਚੱਲ ਰਿਹਾ ਸੀ ਇਹਨਾਂ ਦੇ ਅਥਰੂ ਗੈਸ ਗੋਲਿਆਂ ਦਾ, ਉਹਨਾਂ ਦੇ ਉੱਤੇ ਵੀ ਡਰੋਨ ਆਣ ਕੇ ਅਥਰੂ ਗੈਸ ਦੇ ਗੋਲੇ ਜਿਹੜੇ ਸਟ੍ਰੈਚਰ ਸੀ ਉਹਨਾਂ ਦੇ ਉੱਤੇ ਸੁੱਟਦੇ ਰਹੇ ਆ। ਔਰ ਉਹ ਵੀ ਮੀਡੀਆ ਕਰਮੀਆਂ ਦੇ ਕੋਲ ਜਿਹੜਾ ਵਾ ਉਹ ਦੁਹਾਈ ਦਿੱਤੀ ਆ ਉਹਨਾਂ ਨੇ ਡਾਕਟਰਾਂ ਨੇ ਕਿ ਅਸੀਂ ਤੇ ਉਹਨਾਂ ਦਾ ਟ੍ਰੀਟਮੈਂਟ ਕਰ ਰਹੇ ਆ, ਤੇ ਟ੍ਰੀਟਮੈਂਟ ਕਰ ਰਹੇ ਬੰਦਿਆਂ ਦੇ ਉੱਤੇ ਦੁਬਾਰਾ ਡਰੋਨ ਆਣ ਕੇ ਜਿਹੜੇ ਆ ਪੰਜਾਬ ਦੀ ਹੱਦ ਦੇ ਵਿੱਚ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਸੁੱਟ ਰਹੇ ਆ।
ਧੰਨਵਾਦ ਖਾਲਸਾ ਜੀ, ਕੋਸ਼ਿਸ਼ ਕਰਾਂਗੇ। ਅਗਲੀ ਰਣਨੀਤੀ ਕੀ ਹੋ ਸਕਦੀ ਵੈਸੇ?
ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਤਾ ਕਿ ਅੱਜ ਅਸੀਂ ਰਾਤ ਤੱਕ ਵੇਖਾਂ, ਜੇ ਇੱਕ ਅੱਧੇ ਦਿਨ ਤੱਕ ਸਾਡੇ ਆਗੂ ਰਿਹਾ ਨਹੀਂ ਕਰਦੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਟ੍ਰੇਨਾਂ ਵੀ ਜਾਮ ਕਰਾਂਗੇ। ਬੇਸ਼ੱਕ ਲੋਕਾਂ ਨੂੰ ਮੁਸ਼ਕਲ ਆਊਗੀ, ਪਰ ਆਹ ਜਿਹੜੇ ਲੋਕ ਬੈਠੇ ਨੇ, ਇਹ ਵੀ ਇਸੇ ਪੰਜਾਬ ਦੇ ਵਿੱਚ।
ਫਿਰ ਹਰਾਸ਼ ਹੋਣਗੇ, ਫਿਰ ਸਵਾਲ ਬਣ ਜਾਂਦਾ ਨਾ, ਲੋਕ ਫਿਰ ਹਰਾਸ਼ ਹੋਣਗੇ, ਫਿਰ ਤੁਹਾਡੀ ਵਿਰੋਧਤਾ ਕਰਨਗੇ। ਇਹੋ ਤਾਂ ਮੁੱਖ ਮੰਤਰੀ ਸਾਹਿਬ ਕਹਿਣ ਡਏ ਆ ਕਿ ਲੋਕ ਹਰਾਸ਼ ਆ, ਲੋਕਾਂ ਨੂੰ ਰਸਤਾ ਨਹੀਂ ਹੈਗਾ, ਅਸੀਂ ਰਸਤਾ ਖੁਲ੍ਹਾਉਣ ਦੀ ਗੱਲ ਕਰ ਰਹੇ ਆ। ਕੋਈ ਹੋਰ ਬਦਲ ਨਹੀਂ ਹੋ ਸਕਦਾ? ਸਰਕਾਰਾਂ ਵਾਲੇ ਪਾਸੇ ਨੂੰ ਤੁਰੋ ਨਾ ਤੁਸੀਂ, ਮੁੱਖ ਮੰਤਰੀ ਸਾਹਿਬ ਵਾਲੇ ਪਾਸੇ। ਐਸਕੇਐਮ ਨੇ ਕਿਹਾ ਸੀ ਕਿ ਅਸੀਂ ਮੁੱਖ ਮੰਤਰੀ ਸਾਹਿਬ ਵਾਲੇ ਪਾਸੇ ਜਾਣਾ, ਤੁਸੀਂ ਕੋਈ ਇਹੋ ਜਿਹਾ ਰਸਤਾ ਨਹੀਂ ਲੱਭ ਸਕਦੇ?
ਬਿਲਕੁਲ, ਵੇਖੋ, ਮੁੱਖ ਮੰਤਰੀ ਸਾਹਿਬ ਜਦੋਂ ਅਸੀਂ ਕੋਈ ਪ੍ਰੋਟੈਸਟ ਕਰਦੇ ਹਾਂ, ਕੋਈ ਰਸਤਾ ਰੋਕਦੇ ਹਾਂ, ਉਹ ਉਹਨਾਂ ਨੂੰ ਨਜ਼ਰ ਆਉਂਦਾ ਆ। ਪਿਛਲੇ ਦਿਨੀ ਕੇਜਰੀਵਾਲ ਸਾਹਿਬ ਦਰਬਾਰ ਸਾਹਿਬ ਆਏ ਸੀਗੇ ਤੇ ਬੈਰੀਕੇਡ ਲਾ ਕੇ ਰਸਤੇ ਬਲੌਕ ਕਰ ਦਿੱਤੇ ਗਏ ਸੀ, ਉਦੋਂ ਲੋਕਾਂ ਨੂੰ ਦਿੱਕਤ ਨਹੀਂ ਆਈ।
ਉਦੋਂ ਵੀ ਉਹੀ ਲੋਕ ਸੀ।
ਉਹ ਤੇ ਵੀਆਈਪੀ ਨਾ, ਪਰ ਉਹ ਤੁਸੀਂ ਆਮ ਲੋਕ ਹੋ ਨਾ, ਉਹ ਵੀਆਈਪੀ ਲੋਕ ਆ। ਵੀਆਈਪੀ ਲੋਕ ਰਸਤਾ ਰੋਕ ਸਕਦੇ ਆ ਨਾ, ਆਮ ਲੋਕ ਰਸਤਾ ਕਿੱਦਾਂ ਰੋਕ ਲੈਣਗੇ?
ਤੇ ਇਹੀ ਵੀ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਵੀਆਈਪੀ ਕਲਚਰ ਖਤਮ ਕਰਨਾ ਆ। ਇਹੀ ਭਗਵੰਤ ਮਾਨ ਮੂੰਹ ਦੇ ਵਿੱਚੋਂ ਟੂੰ ਟੂੰ ਦੀਆਂ ਆਵਾਜ਼ਾਂ ਕੱਢ ਕੇ ਉਦੋਂ ਕਹਿੰਦੇ ਸੀ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਵਾ, ਹਾਂਜੀ, ਹੂਟਰ ਵਜਾਉਂਦੀਆਂ ਲੰਘ ਜਾਂਦੀਆਂ ਸੀ, ਹੈਲੀਕਾਪਟਰ ਆਉਂਦਾ ਸੀ, ਉਤਰ ਜਾਂਦਾ ਸੀ, ਅਸੀਂ ਜ਼ਮੀਨ ਨਾਲ ਜੁੜੇ ਲੋਕ ਆ। ਇਹ ਜਿਹੜਾ ਸਰਕਾਰ ਆ, ਇਹ ਪਿੰਡਾਂ ਦੀਆਂ ਸੱਥਾਂ ਤੋਂ ਸ਼ੁਰੂ ਹੋਊਗੀ। ਇਹ ਜਿਹੜੀ ਸਰਕਾਰ ਆ, ਲੋਕਾਂ ਨੂੰ ਦਫ਼ਤਰਾਂ ਦੇ ਵਿੱਚ ਖੱਜਲ ਨਹੀਂ ਹੋਣਾ ਪਊਗਾ, ਪਰ ਸਭ ਤੋਂ ਜ਼ਿਆਦਾ ਲੋਕ ਦਫ਼ਤਰਾਂ ਦੇ ਵਿੱਚ ਹੁਣ ਖੱਜਲ ਹੋ ਰਹੇ ਆ।
ਨਸ਼ੇ ਦਾ ਕਿੱਦਾਂ ਵੈਸੇ ਥੋੜੇ ਦਿਨਾਂ ਤੋਂ ਬਾਬਾ ਜੀ ਨਸ਼ਾ, ਮੈਂ ਬਾਬਾ ਜੀ ਲਾਉਣਾ ਫਿਰ ਤੁਹਾਡੇ ਕੋਲ ਆਉਣਾ। ਹਾਂ, ਇੱਕ ਮਿੰਟ, ਮੈਂ ਤੁਹਾਡੇ ਕੋਲ ਫਿਰ ਆਉਣਾ ਨਾ। ਨਸ਼ੇ ਦਾ ਜਿਹੜਾ ਨਸ਼ੇ ਵਿਰੁੱਧ ਯੁੱਧ ਛੇੜਿਆ, ਉਹਦੇ ਬਾਰੇ ਥੋੜ੍ਹਾ ਦੱਸੋ, ਠੀਕ ਚੱਲ ਰਿਹਾ ਸਾਰਾ ਕੁਝ?
ਨਸ਼ੇ ਦਾ ਯੁੱਧ ਤੇ ਛਿੜਿਆ ਜੀ, ਚਲੋ ਬਹੁਤ ਵਧੀਆ ਆ, ਪਰ ਇਹ ਆ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹ ਤੇ ਇਹਨਾਂ ਕੋਲ ਫੜੇ ਨਹੀਂ ਗਏ, ਕਿਉਂਕਿ ਹੁਣ ਵੇਖੋ ਇਹਨਾਂ ਅੰਬਾਨੀਆਂ ਅਡਾਨੀਆਂ ਦੇ ਕੈਂਟਰਾਂ ਦੇ ਵਿੱਚ ਇੰਨਾ ਨਸ਼ਾ ਹੈ, ਉਹਨਾਂ ਦੇ ਘਰ ਤੇ ਢੱਠੇ ਨਹੀਂ ਗਏ, ਉਹਨਾਂ ਦੇ ਘਰ ਤੇ ਢੱਠੇ ਨਹੀਂ, ਦੂਜਿਆਂ ਦੇ ਢਾਉਂਦੇ ਜੇ ਸੌਦਾਗਰ, ਉਹਨਾਂ ਦੇ ਢੱਠੇ ਨਹੀਂ ਗਏ।
ਅੱਛਾ ਹਾਂ, ਘਰ ਢਾਉਣ ਦੀ ਗੱਲ ਤੋਂ ਯਾਦ ਆਈ ਆ, ਪਿੱਛੇ ਜਿਹੇ ਤੇ ਇੱਕ ਵੱਡਾ ਅਫਸਰ ਸੀ ਤਰਨਤਾਰਨ ਇਲਾਕੇ ਦਾ, ਵੀਰ ਜੀ ਖਾਲਸਾ ਜੀ, ਉਹ ਵੱਡਾ ਅਫਸਰ ਫੜਿਆ ਗਿਆ ਸੀ ਨਾ, ਤੋਂ ਵੱਡੇ ਅਫਸਰ ਦਾ ਵੀ ਘਰ ਤੇ ਉਹ ਵੀ ਨਸ਼ੇ ਦੇ ਸੌਦਾਗਰ ਸੀ, ਘਰ ਤੇ ਉਹਦਾ ਢੱਠਣਾ ਚਾਹੀਦਾ।
ਮੇਰੇ ਮੋਬਾਈਲ ਦੇ ਵਿੱਚ ਜੰਡਿਆਲਾ ਗੁਰੂ ਦੀ ਜਿਹੜੀ ਆ ਇਹ ਲੜਕੀ ਆ, ਪਿਛਲੇ ਦਿਨੀ ਤਿੰਨ ਟੀਕੇ ਲਾ ਕੇ ਇਹਦੀ ਡੈਥ ਹੋ ਗਈ ਸੀਗੀ। ਇਹਦਾ ਸੰਸਕਾਰ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨਾਂ ਨੇ ਰਲ ਕੇ ਕੀਤਾ। ਇਹਦੀ ਡੈੱਡ ਬਾਡੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਸਿਵਲ ਹਸਪੀਟਲ ਅੰਮ੍ਰਿਤਸਰ ਲਵਾਰਸ ਦੇ ਤੌਰ ਤੇ ਲੈ ਕੇ ਜਾ ਰਿਹਾ ਸੀ, ਜਿਹੜੀ ਅਸੀਂ ਵਾਪਸ ਲਿਆ ਕੇ ਤੇ ਇੱਕ ਇਨਸਾਨੀਅਤ ਦੇ ਤੌਰ ਤੇ ਇਸ ਬੱਚੀ ਦਾ ਜਿਹੜਾ ਸੰਸਕਾਰ ਕੀਤਾ। ਮੈਂ ਦੱਸ ਦੇਣਾ ਚਾਹੁੰਦਾ, ਤੁਸੀਂ ਆਪਣਾ ਚੈਨਲ ਲੈ ਕੇ ਤੁਸੀਂ ਮੇਰੇ ਨਾਲ ਜੰਡਿਆਲਾ ਗੁਰੂ ਚੱਲੋ। ਜੰਡਿਆਲਾ ਗੁਰੂ ਦਾ ਰੈਸਟ ਹਾਊਸ ਸਰਕਾਰੀ ਬਿਲਡਿੰਗ ਆ, ਉਹਦੇ ਅੰਦਰ 32 ਤੋਂ 34 ਕੁੜੀਆਂ ਜਿਹੜੀਆਂ ਇਸ ਵੇਲੇ ਡਰੱਗ ਲੈ ਰਹੀਆਂ ਨੇ। ਰਈਏ ਦੀ ਹਰਮਨਪ੍ਰੀਤ ਕੌਰ ਲੜਕੀ ਆ, ਪਲੱਸ 2 ਕੀਤੀ, ਉਹਦੀ ਲੱਤ ਗਲ ਚੁੱਕੀ ਆ, ਉਹਦੇ ਵਿੱਚ ਕੀੜੇ ਪੈ ਚੁੱਕੇ ਆ। ਔਰ ਆ 2024 ਨਵੰਬਰ ਮਹੀਨੇ ਦੇ ਵਿੱਚ ਇੱਕ ਲੜਕੀ ਨੇ ਬੱਚੇ ਨੂੰ ਜਨਮ ਦੇ ਕੇ ਅਗਲੇ ਦਿਨ ਨਵ ਜੰਮੇ ਬੱਚੇ ਨੂੰ 10,000 ਦਾ ਵੇਚ ਕੇ ਤੇ ਉਹਦਾ ਚਿੱਟਾ ਪੀ ਗਈ ਆ। ਉਹ ਜੰਡਿਆਲਾ ਗੁਰੂ ਹਰਭਜਨ ਸਿੰਘ ਈਟੀਓ ਮੰਤਰੀ, ਜਿਨ੍ਹਾਂ ਨੂੰ ਦੋ ਵੱਡੇ ਅਹੁਦੇ ਦਿੱਤੇ ਭਗਵੰਤ ਮਾਨ ਨੇ, ਉਹਨਾਂ ਦਾ ਆਪਣਾ ਸ਼ਹਿਰ ਆ। ਅੱਜ ਵੀ ਰਾਤ ਨੂੰ ਤੁਸੀਂ 10 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਵੇਖ ਲਓ, ਲੜਕੀਆਂ ਆਪਣਾ ਸਰੀਰਕ ਸ਼ੋਸ਼ਣ ਕਰਵਾ ਰਹੀਆਂ ਨੇ ਨਸ਼ੇ ਦੀ ਪੂਰਤੀ ਲਈ ਸੜਕ ਦੇ।
ਪੰਜਾਬ ਦੀ ਕਹਾਣੀ ਦੱਸ ਰਹੇ ਹੋ ਤੁਸੀਂ?
ਜੰਡਿਆਲਾ ਗੁਰੂ, ਜੰਡਿਆਲਾ ਗੁਰੂ, ਇੱਥੋਂ 20 ਕਿਲੋਮੀਟਰ, ਹਰਭਜਨ ਸਿੰਘ ਈਟੀਓ ਮੰਤਰੀ ਜਿਹੜੇ ਨੇ, ਉਹਨਾਂ ਦਾ ਆਪਣਾ ਸ਼ਹਿਰ।
ਟੋਲ ਪਲਾਜ਼ੇ ਦੀ ਗੱਲ ਕਰ ਰਹੇ ਹਾਂ, ਬਿਲਕੁਲ ਟੋਲ ਪਲਾਜ਼ੇ ਦੇ ਨਾਲ ਹੀ ਹੈ ਜੰਡਿਆਲਾ ਗੁਰੂ।
ਨਾਲ ਹੀ ਜੰਡਿਆਲਾ ਗੁਰੂ ਦਾਣਾ ਮੰਡੀ ਜਿਹੜੀ ਆ, ਉੱਥੇ ਰਾਤ ਨੂੰ ਕਿਸੇ ਵੀ ਟਾਈਮ ਜਾ ਕੇ ਆ ਸਕਦੇ ਨੇ ਭਗਵੰਤ ਮਾਨ ਜੀ, ਕਿਉਂਕਿ ਹੁਣ ਤੇ ਆਉਣ ਵਾਲੀਆਂ ਵੋਟਾਂ ਨੇ।
ਪ੍ਰਸ਼ਾਸਨ ਕਿੱਥੇ ਸੁੱਤਾ ਵੈਸੇ?
ਪ੍ਰਸ਼ਾਸਨ ਵੇਖੋ ਜੀ, ਮੈਂ ਵੀਡੀਓ ਤੇ ਪਾਉਣਾ ਵਾਂ, ਡੀਐਸਪੀ ਰਵਿੰਦਰਪਾਲ ਸਿੰਘ ਜੀ ਮੈਨੂੰ ਕਹਿੰਦੇ ਆ ਵੀ ਉਹ ਜਿਹੜੀ ਜੀ ਤੁਸੀਂ ਵੀਡੀਓ ਪਾਈ ਖਾਲਸਾ ਜੀ, ਉਹ ਤੇ ਬੰਦੇ ਮਿਹਨਤ ਮੁਸ਼ੱਕਤ ਵਾਲੇ ਸੀ। ਠੀਕ 20 ਮਿੰਟਾਂ ਬਾਅਦ ਇੱਕ ਲੜਕੀ ਡੀਐਸਪੀ ਜੰਡਿਆਲਾ ਗੁਰੂ ਦਫ਼ਤਰ ਦੇ ਬਾਹਰ ਪਈ ਆ ਨਸ਼ੇ ਦੀ ਹਾਲਤ ਦੇ ਵਿੱਚ। ਮੈਂ ਕਿਹਾ, ਡੀਐਸਪੀ ਸਾਹਿਬ, ਆ ਮਿਹਨਤ ਮੁਸ਼ੱਕਤ ਵਾਲੀ ਲੜਕੀ ਇੱਕ ਤੁਹਾਡੇ ਦਫ਼ਤਰ ਦੇ ਬਾਹਰ ਪਈ ਆ। ਕੋਈ ਜਵਾਬ ਨਹੀਂ ਉਸ ਗੱਲ ਦਾ। ਪ੍ਰਸ਼ਾਸਨ ਕਹਿੰਦਾ ਕਿ ਵੀਡੀਓ ਵਾਇਰਲ ਨਾ ਕਰੋ।
ਪ੍ਰਸ਼ਾਸਨ ਤੇ ਸਰਕਾਰ ਨਸ਼ਾ ਬੰਦ ਹੀ ਨਹੀਂ ਕਰਨਾ ਚਾਹੁੰਦੀ। ਮੈਂ ਕਹਿੰਦਾ ਕਿ ਆਮ ਆਦਮੀ ਕਲੀਨਿਕ, ਜਿਹੜੇ ਮੁਹੱਲਾ ਕਲੀਨਿਕ ਦਾ ਨਾਂ ਦਿੱਤਾ ਗਿਆ ਵਾ, ਕੀ ਇਹੋ ਜਿਹੇ ਕਲੀਨਿਕ ਜੇਲ੍ਹਾਂ ਦੇ ਅੰਦਰ ਨਹੀਂ ਖੁੱਲ ਸਕਦੇ? ਕੀ ਜੇਲ੍ਹ
ਯੁੱਧ ਕਿਹੜਾ ਛੇੜਿਆ ਗਿਆ ਵਾ ਨਸ਼ਿਆਂ ਵਿਰੁੱਧ? ਇੱਕ ਯੁੱਧ ਹੁਣੇ ਬਾਬਾ ਜੀ ਨੇ ਗੱਲ ਕੀਤੀ ਸੀ ਕਿ ਸੌਦਾਗਰ ਤੇ ਫੜੇ ਨਹੀਂ ਜਾਂਦੇ, ਆਮ ਲੋਕ ਫਿਰ ਕਬਜ਼ੇ ਚ ਆਉਣਗੇ। ਉਹ ਸੌਦਾਗਰ ਕਿਹੜੇ ਹੋ ਸਕਦੇ ਆ?
ਕੋਈ ਸੁਦਾਗਰ ਨਹੀਂ ਆ ਜੀ, ਇਹ ਵੀ ਬੇਕਸੂਰ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਵਾ। ਆਉਣ ਵਾਲੀ 2027 ਦੀ ਤਿਆਰੀ ਕੀਤੀ ਜਾ ਰਹੀ ਆ, ਲੋਕਾਂ ਨੂੰ ਦੁਬਾਰਾ ਆਪਣੇ ਵਿਸ਼ਵਾਸ ਦੇ ਵਿੱਚ ਲਿਆ ਜਾ ਰਿਹਾ ਵਾ।
ਰੋਜ਼ਾਨਾ ਐਨਕਾਊਂਟਰ ਹੋਣ ਡਏ ਆ, ਮਾਰਿਆ ਜਾ ਰਿਹਾ ਉਹਨਾਂ ਨੂੰ, ਉਹਨਾਂ ਦੀਆਂ ਲੱਤਾਂ 'ਚ ਗੋਲੀਆਂ ਵੱਜਣ ਡੀਆਂ। ਜਿਹੜੇ ਜਾਂਦੇ ਆ ਨਾ ਵਿਖਾਉਂਦੇ ਕਿ ਇੱਥੇ ਇੱਥੇ, ਤਾਂ ਉਹ ਬਾਅਦ 'ਚ ਪਤਾ ਨਹੀਂ ਉਹਨਾਂ ਦੀ ਗੰਨ ਖੋਹਣ ਪੈਣ ਜਾਂਦੇ ਆ ਕਹਿੰਦੇ ਪੁਲਿਸ ਵਾਲਿਆਂ ਦੀ। ਇੱਕ ਮੈਂਬਰ ਹੁੰਦਾ ਜਿਹੜਾ ਗੰਨ ਖੋਹਣ ਪੈਂਦਾ ਵਾ। ਕੱਲ ਦੀ ਘਟਨਾ ਵਾ, ਮਜੀਠਾ ਰੋਡ ਇੱਥੋਂ ਕੇਵਲ ਕੁਝ ਕਿਲੋਮੀਟਰ ਆ, ਉੱਥੇ ਵੀ ਉਹ ਘਟਨਾ ਵਾਪਰੀ ਸੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਬੀਤੀ ਰਾਤ ਜਾਂ ਬੀਤੇ ਪਿਛਲੇ ਦਿਨੀ ਜਿਹੜਾ ਵਾ, ਜੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਜਿਹੜਾ ਵਾ, ਏਡੀ ਵੱਡੀ ਫੋਰਸ ਲੈ ਕੇ ਖਤਮ ਕੀਤਾ ਜਾ ਸਕਦਾ, ਅੰਦੋਲਨ ਖਤਮ ਕੀਤਾ ਜਾ ਸਕਦਾ, ਇਹ ਫੋਰਸ ਜਿਹੜੀ ਆ ਇਹ ਨਸ਼ਾ ਨਹੀਂ ਖਤਮ ਕਰ ਸਕਦੀ? ਜਦੋਂ ਅਸੀਂ ਕਿਸੇ ਥਾਣੇ ਦੇ ਵਿੱਚ ਜਾਂਦੇ, ਕਿਸੇ ਚੌਂਕੀ ਦੇ ਵਿੱਚ ਜਾਂਦੇ ਆ, ਸਾਨੂੰ ਅੱਗੋਂ ਇਹੋ ਹੀ ਜਵਾਬ ਮਿਲਦਾ ਕਿ ਪੁਲਿਸ ਪ੍ਰਸ਼ਾਸਨ ਦੇ ਕੋਲ ਨਫਰੀ ਹੈ ਨਹੀਂ ਗੀ, ਪੁਲਿਸ ਪ੍ਰਸ਼ਾਸਨ ਦੇ ਕੋਲ ਥਾਣਿਆਂ ਚੌਂਕੀਆਂ ਦੇ ਵਿੱਚ ਮੁਲਾਜ਼ਮ ਹੈ ਨਹੀਂ ਗੇ। ਆ ਜਿਹੜੇ ਕੱਲ ਰਾਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਗਭਗ 3000 ਤੋਂ 3500 ਜਿਹੜਾ ਵਾ ਪੁਲਿਸ ਕਰਮੀ ਖਨੌਰੀ ਬਾਰਡਰ ਦੇ ਉੱਤੇ ਸੀਗਾ, ਇਹ ਨਸ਼ਾ ਖਤਮ ਨਹੀਂ ਕਰ ਸਕਦੇ ਜੇ ਇਹ ਅੰਦੋਲਨ ਖਤਮ ਕਰ ਸਕਦੇ ਆ ਤੇ?
ਤੁਹਾਡੇ ਵੈਸੇ ਚਾਰ ਚੁਫੇਰੇ ਤੇ ਕਿਰਪਾ ਹੀ ਹੈ ਇੱਥੇ ਵੀ ਪ੍ਰਸ਼ਾਸਨ ਦੀ ਜੇ ਗੱਲ ਕਰੀਏ, ਮੈਂ ਦੇਖ ਰਿਹਾ ਸੀ ਤਸਵੀਰਾਂ ਕਿ ਬਾਹਰ ਚਾਰ ਚੁਫੇਰੇ ਲੱਗਾ ਹੋਇਆ ਪ੍ਰਸ਼ਾਸਨ। ਜੇ ਤੁਸੀਂ ਵੀ ਕਦਮ ਪੁੱਟੋਗੇ ਸ਼ਾਇਦ ਤੁਹਾਨੂੰ ਵੀ ਹਿਰਾਸਤ 'ਚ ਲਿਆ ਜਾਊਗਾ ਇੱਥੋਂ।
ਜੀ ਬਿਲਕੁਲ ਬਿਲਕੁਲ, ਅੱਜ ਵੀ ਅਸੀਂ ਹੁਣ ਰਾਤ ਵੀ ਅਸੀਂ ਆਪਣੇ ਘਰ ਤੋਂ ਬਾਹਰ ਆ, ਹੁਣ ਅੱਜ ਵੀ ਅਸੀਂ ਆਪਣੇ ਘਰ ਦੇ ਵਿੱਚ ਨਹੀਂ ਸੌਂ ਸਕਦੇ, ਕਿਉਂਕਿ ਸਾਨੂੰ ਪਤਾ ਹੈ ਕਿ ਇਹਨਾਂ ਨੇ ਡੰਗ ਮਾਰਨਾ ਹੈ ਘੁੰਮ ਘੁੰਮ ਕੇ। ਇਹਨਾਂ ਨੇ ਸਾਰੇ ਹੀ ਆਗੂ ਜਿਹੜੇ ਨੇ, ਜਿਨ੍ਹਾਂ ਤੋਂ ਇਹਨਾਂ ਨੂੰ ਲੱਗਦਾ ਹੈ ਕਿ ਵੱਡੇ ਇਕੱਠ ਕਰ ਸਕਦੇ ਆ, ਇਹਨਾਂ ਨੇ ਰਾਤ ਉਹਨਾਂ ਨੂੰ ਚੁੱਕਣਾ ਹੈ, ਚੁੱਕੇ ਵੀ ਨੇ।
ਇਹ ਪ੍ਰੋਟੈਸਟ ਹੁਣ ਇਸੇ ਤਰ੍ਹਾਂ ਚੱਲੂ ਦਿਨ ਰਾਤ ਕਿ ਰਾਤ ਨੂੰ ਘਰਾਂ ਨੂੰ ਜਾਣਗੇ ਲੋਕ?
ਇਸੇ ਤਰ੍ਹਾਂ ਚੱਲੂਗਾ ਜੀ, ਲਗਾਤਾਰ ਇਸੇ ਤਰ੍ਹਾਂ ਚੱਲੂਗਾ। ਬਾਕੀ ਜੋ ਵੀ ਸਾਡੀ ਜ਼ਿਲ੍ਹਾ ਕਮੇਟੀ, ਸੂਬਾ ਕਮੇਟੀ ਸਾਨੂੰ ਹੁਕਮ ਦੇਊਗੀ, ਉਸੇ ਮੁਤਾਬਕ ਅਸੀਂ ਅਗਲਾ ਸੰਘਰਸ਼ ਜਿਹੜਾ।
ਵਿਉਂਤਬੰਦੀ ਹੋ ਕੀ ਸਕਦੀ ਆ? ਆਈਡੀਆ ਕੀ ਲਾਉਂਦੇ ਹੋ ਤੁਸੀਂ ਵਿਉਂਤਬੰਦੀ? ਕਿਉਂਕਿ ਇਸ ਟਾਈਮ ਜੇ ਸ਼ੰਭੂ ਤੇ ਖਨੌਰੀ ਦੀ ਗੱਲ ਕਰਦੇ ਆ, ਉਹ ਖਤਮ ਹੋ ਚੁੱਕਾ। ਐਸਕੇਐਮ ਪੋਲੀਟੀਕਲ ਤੇ ਨਾਨ ਪੋਲੀਟੀਕਲ ਏਕਤਾ ਦੇ ਅਸਾਰ ਹੈਗੇ ਆ, ਕਿਉਂਕਿ ਕਹਿੰਦੇ ਕਿ ਏਕਤਾ 'ਚ ਬਰਕਤ ਆ। ਦਿੱਲੀ ਵਾਲੀ ਚੇਤਾ ਕਰੋ ਤੁਸੀਂ, ਏਕਤਾ ਸੀ ਜਦੋਂ ਤੇ ਕਿਸੇ ਨੇ ਹੱਥ ਨਹੀਂ ਸੀ ਪਾਇਆ ਤੁਹਾਨੂੰ।
ਜੀ ਜੀ ਬਿਲਕੁਲ, ਅਸੀਂ ਵੀ ਇਹੋ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ ਕਿ ਏਕੇ ਦੇ ਵਿੱਚ ਵਾਕਿਆ ਹੀ ਬਰਕਤ ਹੈ, ਕਿਉਂਕਿ ਅਸੀਂ ਉਹ ਕਿਤਾਬਾਂ ਪੜ੍ਹੀਆਂ ਨੇ ਕਿ ਇੱਕ ਲੱਕੜੀ ਤੋੜਾਂਗੇ ਹਨਾ, ਕੋਈ ਵੀ ਤੋੜ ਸਕਦਾ, ਉਹ ਮੁੱਠਾ ਇਕੱਠਾ ਕਰਕੇ ਰੱਖਾਂਗੇ ਤੇ ਕੋਈ ਨਹੀਂ ਤੋੜ ਸਕਦਾ। ਏਕੇ ਦੇ ਵਿੱਚ ਬਰਕਤ ਆ। ਪਰ ਜੋ ਅਗਲੇ ਸੰਘਰਸ਼ ਨੇ, ਜੇ ਅੱਜ ਪ੍ਰਸ਼ਾਸਨ, ਜੇ ਅੱਜ ਡੀਸੀ ਸਾਹਿਬ ਜਾਂ ਭਗਵੰਤ ਮਾਨ ਸਾਹਿਬ, ਮੈਂ ਫਿਰ ਵੀ ਸਾਹਿਬ ਹੀ ਕਹੂੰਗਾ, ਜੇ ਉਹ ਅੱਜ ਮੁੱਖ ਮੰਤਰੀ ਨੇ, ਜੇ ਅੱਜ ਉਹ ਸਾਡੇ ਆਗੂ ਰਿਹਾ ਕਰ ਦਿੰਦੇ ਨੇ, ਅਸੀਂ ਵੀ ਆਪਣੇ ਪਰਿਵਾਰਾਂ 'ਚ, ਆਪਣੇ ਬੱਚਿਆਂ ਦੇ ਵਿੱਚ ਘਰ ਜਾ ਕੇ ਆਪਣੀ ਰਾਤ
ਤੁਸੀਂ ਫਿਰ ਨਵੀਂ ਰਣਨੀਤੀ ਵੀ ਲੀਕ ਹੋ ਗਏ ਨਾ ਵੀ ਡਰ ਆ ਮੁੱਖ ਮੰਤਰੀ ਸਾਹਿਬ ਨੂੰ। ਚਲੋ ਤੁਸੀਂ ਸਾਹਿਬ ਕਹਿ ਰਹੇ ਹੋ, ਹੈ ਵੀ ਸਾਹਿਬ ਹੀ ਆ ਉਹ। ਇਸ ਟਾਈਮ ਪੂਰਾ 3 ਕਰੋੜ ਲੋਕ ਉਹਨਾਂ ਦੇ ਮੂੰਹ ਵੱਲ ਵੇਖ ਰਹੇ ਆ ਪਰ ਜਦੋਂ ਤੁਸੀਂ ਨਵੀਂ ਰਣਨੀਤੀ ਲਿਖੋਗੇ, ਪੰਧੇਰ ਸਾਹਿਬ ਆਣ ਕੇ ਫਿਰ ਇੱਕ ਵਾਰੀ ਐਲਾਨ ਕਰ ਦੇਣਗੇ ਕਿ ਤਗੜੇ ਹੋ ਜਾਓ, ਸਵੇਰੇ ਆਪਾਂ ਡੀਸੀ ਦਫ਼ਤਰ ਤੋਂ ਆਪਾਂ ਚਾਲੇ ਪਾਉਣੇ ਫਿਰ ਦਿੱਲੀ ਨੂੰ, ਫਿਰ ਮੁਸ਼ਕਲ ਹੋ ਜੂ ਨਾ। ਉਹ ਕਹਿੰਦੇ ਕਿ ਰਸਤੇ ਰੋਕਣ ਦੀ ਗੱਲ ਕਰ ਰਹੇ ਆ, ਕੋਈ ਰਸਤੇ ਰੋਕੋਗੇ ਗਾਂਹ, ਇਹੋ ਜਿਹੀ ਕਾਰਵਾਈ ਹੋਊਗੀ ਜਾਂ ਹੁਣ ਤੱਕ ਗੱਲ ਕੀਤੀ, ਜੇ ਨਹੀਂ ਛੱਡੇ ਜਾਂਦੇ ਫਿਰ ਵੀ ਰਸਤੇ ਰੋਕਣਗੇ, ਟ੍ਰੇਨਾਂ ਰੋਕਣਗੀਆਂ?
ਦੇਖੋ ਜੀ, ਭਗਵੰਤ ਮਾਨ ਜੀ ਨੂੰ ਇਹਨਾਂ ਪੰਜਾਬ ਦੇ ਲੋਕਾਂ ਨੇ ਹੀ ਐਰਕਾਂ 92 ਦੇ ਕੇ ਸੱਤਾ ਦੇ ਵਿੱਚ ਲਿਆਂਦਾ ਹੈ। ਮੁੱਖ ਮੰਤਰੀ ਦਾ ਦਰਜਾ ਜਿਹੜਾ ਵਾ ਇਹਨਾਂ ਲੋਕਾਂ ਨੇ ਦਿੱਤਾ, ਜਿਹੜੇ ਅੱਜ ਇੱਥੇ ਬੈਠੇ ਨੇ ਜ਼ਮੀਨ ਦੇ ਉੱਤੇ। ਬੇਸ਼ੱਕ ਉਹ ਜ਼ਮੀਨ ਤੋਂ ਉੱਠ ਕੇ ਕੁਰਸੀ ਦੇ ਉੱਤੇ ਬਿਰਾਜਮਾਨ ਹੋ ਗਏ ਨੇ। ਜੇ ਵਾਕਿਆ ਹੀ ਪੰਜਾਬ ਦੇ ਲੋਕਾਂ ਲਈ ਦਰਦ ਆ ਉਹਨਾਂ ਦੇ ਮਨ ਦੇ ਵਿੱਚ, ਜੇ ਪੰਜਾਬ ਦੀ, ਕਿਉਂਕਿ ਇਹ ਮੰਗਾਂ ਜਿਹੜੀਆਂ ਇਹ ਕੋਈ ਨਜਾਇਜ਼ ਨਹੀਂ ਆ, ਇਹ ਮੰਗਾਂ ਬਿਲਕੁਲ ਜਾਇਜ਼ ਨੇ।
ਮੰਗਾਂ ਇੱਕ ਗੱਲ ਦੱਸਿਓ, ਵਿੱਚੋਂ ਤੁਹਾਡੀ ਗੱਲ ਰੁਕੀ ਆ, ਮੰਗਾਂ ਉਹ ਕਹਿੰਦੇ ਕੇਂਦਰ ਦੇ ਨਾਲ ਸੰਬੰਧਿਤ ਆ, ਘੇਰਾਬੰਦੀ ਤੁਸੀਂ ਪੰਜਾਬ ਦੀ ਕੀਤੀ ਹੋਈ ਆ।
ਦੇਖੋ ਜੀ, ਬੇਸ਼ੱਕ ਕੇਂਦਰ ਦੇ ਨਾਲ ਸੰਬੰਧਿਤ ਨੇ, ਪੰਜਾਬ ਤੇ ਇਸ ਵੇਲੇ ਪੰਜਾਬ ਦੀ ਵਾਗਡੋਰੀ ਤੇ ਭਗਵੰਤ ਮਾਨ ਜਿਹੜੇ ਸਾਂਭ ਰਹੇ ਆ ਨਾ, ਠੀਕ ਆ, ਇਹ ਕੇਂਦਰ ਸਰਕਾਰ ਦੇ ਨਾਲ ਗੱਲ ਕਰ ਸਕਦੇ ਆ ਕਿ ਮੇਰੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਇਸ ਚੀਜ਼ ਦੀ ਦਿੱਕਤ ਆ ਰਹੀ ਆ। ਇਹ ਤੇ ਉਹਨਾਂ ਦੇ ਨਾਲ ਉਹਨਾਂ ਦੀ ਗੋਦੀ ਦੇ ਵਿੱਚ ਬੈਠ ਕੇ ਤੇ ਪੰਜਾਬ ਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰ ਰਹੇ ਆ, ਇਹ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਜ਼ੁਲਮ ਕਰ ਰਹੇ ਆ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਪੰਜਾਬ ਦੇ ਲੋਕਾਂ ਨੇ ਚੁਣਿਆ ਹੋਵੇ, ਉਹਦਾ ਕੰਮ ਪੰਜਾਬ ਦੇ ਹੱਕ ਦੀ ਗੱਲ ਕਰਨਾ ਆ, ਪੰਜਾਬ ਦੇ ਵਿਰੋਧ ਦੇ ਵਿੱਚ ਉਤਰਨਾ ਨਹੀਂ ਆ।
ਧੰਨਵਾਦ ਜੀ। ਆਪਣਾ ਕਿਹੜਾ ਇਲਾਕਾ ਜੀ? ਇਲਾਕਾ ਦੱਸ ਦਿਓ ਕਿਹੜਾ।
ਰਮਦਾਸ ਜੀ।
ਨਸ਼ੇ ਦਾ ਹੈਗਾ ਦੌਰ ਉਧਰਲੇ ਪਾਸੇ?
ਹਾਂਜੀ, ਸਭ ਨਸ਼ੇ ਦਾ ਚੱਲ ਰਿਹਾ ਜੀ।
ਤੁਹਾਡਾ ਤੇ ਬਾਰਡਰ ਬੈਲਟ ਹੈਗੀ ਨਾ, ਤੁਸੀਂ ਹੈ ਤੇ ਅਸੀਂ ਬਾਰਡਰ ਬੈਲਟ ਤੇ ਬੈਠੇ ਆ, ਪਰ ਤੁਹਾਡਾ ਤਾਂ ਜ਼ਿਆਦਾ ਬਾਰਡਰ।
ਹਾਂਜੀ ਹਾਂਜੀ, ਨਸ਼ਾ ਇਦਾਂ ਉੱਧਰ ਵਿਕਦਾ ਵਾ ਜੀ, ਜਿਹੜੇ ਵੇਚਦੇ ਉਹਨਾਂ ਨੂੰ ਕੋਈ ਫੜਦਾ ਨਹੀਂਗਾ। ਇਦਾਂ ਹਨਾਕੀ ਮੁੰਡਿਆਂ ਨੂੰ ਰੋਕ ਲੈਂਦੇ ਮੋਟਰਸਾਈਕਲ ਜਾਂਦੇ ਆ।
ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ, ਉਹ ਯੁੱਧ ਦਾ ਕੋਈ ਫਾਇਦਾ ਹੋਇਆ ਕੁਝ ਦਿਨਾਂ ਦੇ ਵਿੱਚ? ਮੈਂ ਉਹਨਾਂ ਜੀ
ਸਾਡੇ ਇੱਧਰ ਰਮਦਾਸ ਏਰੀਏ 'ਚ ਨਾ ਕੋਈ ਯੋਧਿਆ, ਨਾ ਕਿਸੇ ਨੇ ਕੋਈ ਡੱਕਿਆ ਕਿਸੇ ਨੂੰ, ਉੱਦਾਂ ਹੀ ਚੱਲ ਰਿਹਾ ਨਾ ਧਾਲੀ ਬਿਲਕੁਲ ਚੱਲ ਰਿਹਾ, ਸ਼ਰੇਆਮ ਚੱਲ ਰਿਹਾ ਵਾ। ਕੋਈ ਧਾਲੀਵਾਲ ਸਾਹਿਬ ਨੇ ਕੋਈ ਬਿਆਨ ਨਹੀਂ ਦਿੱਤਾ, ਕੁਛ ਨਹੀਂ ਆਖਿਆ, ਕੋਈ ਐਸਐਚਓ ਨੂੰ ਕਿਸੇ ਨੂੰ ਕੁਛ ਨਹੀਂ ਰੋਕ ਰਹੇ, ਇਦਾਂ ਹੀ ਚੱਲ ਰਿਹਾ। ਹਾਂਜੀ, ਜਿਹੜੇ ਕੋਈ ਮਾੜੇ ਮੋਟੇ ਕੋਈ ਥੋੜੀ ਬਹੁਤੀ ਫੜੀ ਜਾਂਦੀ ਆ, ਉਹਨੂੰ ਫੜ ਕੇ ਅੰਦਰ ਸੁੱਟ ਲੈਂਦੇ ਆ, ਤੇ ਜਿਹੜੇ ਲੋਕ ਸ਼ਰੇਆਮ ਵੇਚਦੇ ਉਹਨੂੰ ਕੁਛ ਨਹੀਂ ਹੋ ਰਿਹਾ।
ਜਿਹੜੇ ਸੌਦਾਗਰ ਆ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹ ਕਾਲੀਆਂ ਭੇਡਾਂ ਜਿਹੜੀਆਂ ਵਾ ਉਹ ਨਹੀਂ ਫੜੀਆਂ?
ਉਹ ਬਿਲਕੁਲ ਜੀ, ਗੱਡੀਆਂ ਤੇ ਘੁੰਮਣ ਡੇ, ਨਸ਼ੇ ਵੇਚਣ ਡੇ, ਕੋਈ ਗੱਲ ਨਹੀਂ। ਉਹ ਆਣ ਕੇ ਮੁਲਾਜ਼ਮਾਂ ਨੂੰ ਮਿਲਦੇ ਆਣ ਕੇ, ਉਹੀ ਬੰਦੇ ਆਣ ਕੇ ਮੁਲਾਜ਼ਮ ਉਹਨਾਂ ਦੀ ਗੱਡੀਆਂ 'ਚ ਬੈਠੇ ਹੁੰਦੇ ਆ। ਹਾਂਜੀ।
ਹਿੱਸਾ ਪੱਤੀ ਦੇਣ ਆਉਂਦੇ ਹੋਣੇ। ਹੋਰ ਵੀਰ ਸਾਡੇ ਨਾਲ ਜੁੜੇ ਹੋਏ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਕੁਲਵਿੰਦਰ ਸਿੰਘ ਗੱਗੋਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਆਗੂ।
ਗੱਗੋਮਾਹਲ, ਗੱਗੋਮਾਹਲ ਕਿਹੜਾ ਇਲਾਕਾ? ਤਰਨਤਾਰਨ ਪੈ ਜਾਂਦਾ?
ਗੱਗੋਮਾਹਲ ਅਜਨਾਲਾ ਇਲਾਕਾ ਜੀ, ਅਜਨਾਲਾ ਇਲਾਕਾ।
ਇਹ ਵੀ ਵੀਰ ਉਸੇ ਪਾਸਿਓਂ ਸੀ। ਮੈਨੂੰ ਇਹ ਦੱਸੋ ਕਿ ਨਸ਼ੇ ਦਾ ਕਿਵੇਂ ਦਾ ਵਾ ਗੱਗੋਮਾਹਲ, ਇੱਥੇ ਆ ਜਾਓ ਤੁਸੀਂ ਵੀ, ਕਿ ਕਿਵੇਂ ਦਾ ਹਾਲਾਤ ਆ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ ਪੰਜਾਬ ਸਰਕਾਰ ਵੱਲੋਂ, ਕਿਉਂਕਿ ਇਸ ਟਾਈਮ ਤੁਸੀਂ ਪੰਜਾਬ ਸਰਕਾਰ ਨੂੰ ਕੋਸ ਰਹੇ ਹੋ, ਮੈਂ ਤਾਂ ਗੱਲ ਕੀਤੀ ਆ ਕਿ ਨਸ਼ਾ ਕਿੰਨਾ ਕੁ ਤੁਹਾਡੇ ਇਲਾਕੇ 'ਚ?
ਨਸ਼ਾ ਜੀ ਬਹੁਤ ਹੈ ਸਾਡੇ ਇਲਾਕੇ 'ਚ। ਅਸੀਂ ਪਿਛਲੇ ਦਿਨਾਂ 'ਚ ਸੰਘਰਸ਼ ਵੀ ਕੀਤਾ ਸੀ ਉਹ ਪ੍ਰਸ਼ਾਸਨ ਨੂੰ ਦੱਸਿਆ ਵੀ ਵੀ ਨਸ਼ਾ ਬਹੁਤ ਜ਼ਿਆਦਾ ਵਾ। ਸਾਡੇ ਪਿੰਡ ਗੱਗੋਮਾਹਲ ਦਾ ਇੱਕ ਮੁੰਡਾ ਟੀਕੇ ਲਾ ਕੇ ਡੈਥ ਹੋ ਗਈ, ਉਹਦੀ ਡੈੱਡ ਬੋਡੀ ਇਹ ਰੱਖ ਕੇ ਸੜਕ ਦੇ ਉੱਤੇ ਪ੍ਰੋਟੈਸਟ ਕੀਤਾ ਸੀ।
ਫੜਿਆ ਗਿਆ ਫਿਰ? ਕੋਈ ਫੜਿਆ ਕਿਸੇ ਨੂੰ?
ਉਹਦੇ ਵਿੱਚ ਇਹਨਾਂ 2-4 ਦਿਨ ਛਾਪੇ ਛੂਪੇ ਮਾਰੇ, ਇੱਕ ਮੁੰਡਾ ਮਾੜਾ ਮੋਟਾ ਫੜ ਕੇ ਮਾੜਾ ਮੋਟਾ ਪਰਚਾ ਕਰਤਾ, ਬਾਕੀ ਹੁਣ ਵੀ ਨਸ਼ਾ ਉਤਰਾਂ ਤੇ ਉਤਰਾਂ ਹੀ ਚੱਲਦਾ ਰਿਹਾ ਵਾ।
ਨਹੀਂ, ਹੁਣ ਤੇ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ ਵਾ, ਤੁਸੀਂ ਅਜੇ ਵੀ ਕਹਿੰਦੇ ਹੋ ਯੁੱਧ ਜੋ ਛੇੜਦਾ ਹੋਵੇ ਨਾ ਤੇ ਵੈਸੇ ਹੀ ਡਰ ਜਿਹਾ ਪੈ ਜਾਂਦਾ ਵਾ, ਜਿਹੜੇ ਵੇਚਦੇ ਹੋਣਗੇ ਉਹ ਯੁੱਧ ਦਾ ਕੋਈ ਫਰਕ ਨਹੀਂ ਪਿਆ?
ਬਿਲਕੁਲ ਨਹੀਂ ਜੀ, ਸਾਡੇ ਇਲਾਕੇ 'ਚ ਕੋਈ ਯੁੱਧ ਦਾ ਫਰਕ ਨਹੀਂ ਪਿਆ, ਨਾ ਹੀ ਕੋਈ ਇਹੋ ਜਿਹੀ ਮਤਲਬ ਇਹੋ ਜਿਹੀ ਗੱਲ ਹੈ ਕਿ ਨਾ ਹੀ ਥਾਣੇਦਾਰ ਨੇ, ਨਾ SHO, ਨਾ DSP ਨੇ ਕੋਈ ਇਹੋ ਜਿਹੀ ਕਾਰਵਾਈ ਕੀਤੀ ਆ ਜਿਹਦੇ ਨਾਲ ਮਤਲਬ ਨਸ਼ੇ ਦੇ ਸੌਦਾਗਰ ਜਿਹੜੇ ਫੜੇ ਜਾਣ। ਬਿਲਕੁਲ ਉਤਰਾ ਹੀ ਨਸ਼ਾ ਚੱਲ ਰਿਹਾ ਵਾ, ਉਤਰਾ ਹੀ
ਆਪਾਂ ਰਾਤ ਦੀ ਜੋ ਕਾਰਵਾਈ ਹੋਈ ਆ ਕਿਸਾਨਾਂ ਤੇ, ਖਾਸ ਕਰਕੇ ਫੜੋ ਫੜਾਈ ਨਾਲ ਜੇ ਗੱਲ ਕਰੀਏ ਸ਼ੰਭੂ ਜਾਂ ਖਨੌਰੀ ਤੋਂ, ਗੱਗੋਮਾਹਲ ਜੀ ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਬਿਲਕੁਲ ਮਾੜਾ ਵੇਖਦੇ ਆ ਜੀ, ਜਿਹੜੇ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਜਿਹੜੇ ਲੱਗਾ ਸੀ ਧਰਨਾ ਆਪਣਾ, ਬਹੁਤ ਵਧੀਆ ਤਰੀਕੇ ਨਾਲ ਲੱਗਾ ਸੀ, ਸ਼ਾਂਤਮਈ ਧਰਨਾ ਜਿਹੜਾ ਉਹ ਦੇ ਰਹੇ ਹਾਂ। ਆਪਣੀਆਂ ਜਿਹੜੀਆਂ ਮੰਗਾਂ ਸੀ, MSP ਮੰਗ ਰਹੇ ਹਾਂ ਆਪਾਂ, ਆਪਣੀਆਂ ਜਿਹੜੀਆਂ 13 ਮੰਗਾਂ ਸੀ 12, ਉਹਦੇ ਸੰਬੰਧ ਜਿਹੜਾ ਧਰਨਾ ਲੱਗਾ ਸੀ, ਉਹ ਤੇ ਜਿਹੜਾ ਪੰਜਾਬ ਸਰਕਾਰ ਭਗਵੰਤ ਮਾਨ ਨੇ ਜਿਹੜਾ ਵਾ ਉਹ ਜਿਹੜੀ ਕਾਰਵਾਈ ਬੜੀ ਗਲਤ ਕੀਤੀ ਆ। ਸਾਡੇ ਜਿਹੜੇ ਕਿਸਾਨਾਂ ਦੇ ਪਿੱਠ ਛੁਰਾ ਮਾਰਿਆ ਵਾ। ਸਾਡੇ ਤੇ ਜਿਹੜੇ ਕਿਸਾਨ ਆਗੂ ਸਨ ਉਹ ਮਤਲਬ ਇਹਨਾਂ ਨਾਲ ਗੱਲਬਾਤ ਕਰਨ ਗਏ ਸੀ, 19 ਤਰੀਕ ਦਿੱਤੀ ਗਾੜੀ, ਫਿਰ 4 ਮਈ ਤਰੀਕ ਦਿੱਤੀ ਉਹਨਾਂ। ਇਹ ਕਰਕੇ ਜਿਹੜਾ ਉਹ ਉੱਥੇ ਹੀ ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿਆ। ਸਾਡੇ ਕੁਲਵਿੰਦਰ ਸਿੰਘ ਗੱਗੋਮਾਹਲ ਪ੍ਰਧਾਨ ਨੇ ਜ਼ਿਲ੍ਹੇ ਦੇ, ਕੁਲਵਿੰਦਰ ਸਿੰਘ ਮਾਹਲ, ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਆ। ਉਹਨਾਂ ਨਾਲ ਹੋਰ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਸਾਰੇ ਜ਼ਿਲ੍ਹੇ ਦੇ ਸਾਡੇ ਆਗੂ ਆ, ਉਹ ਜਿਹੜੇ ਅਰੈਸਟ ਕੀਤੇ ਹੋਏ ਆ। ਹੁਣ ਬਲਾਕਾਂ ਦੇ ਪ੍ਰਧਾਨ ਤੇ ਦੂਜੇ ਅਸੀਂ ਆ ਜਿਹੜੇ ਇੱਥੇ ਆਏ ਆ, ਉਹਨਾਂ ਨੂੰ ਛਡਾਉਣ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਛੇਤੀ ਛੇਤੀ ਉਹਨੂੰ ਛੱਡਿਆ ਜਾਵੇ, ਰਿਹਾ ਕੀਤਾ ਜਾਵੇ। ਸਾਡੀਆਂ ਮੰਗਾਂ ਮੰਨਦੀਆਂ ਲੈਣ, ਆਪਾਂ ਨੂੰ ਕੋਈ ਲੋੜ ਹੈ ਪ੍ਰੋਟੈਸਟ ਕਰਨ ਦੀ? ਆਪਾਂ ਨੂੰ ਕੋਈ ਲੋੜ ਹੈ ਬਹਿਣ ਦੀ, ਧਰਨੇ ਦੇਣ ਦੀ? ਆਪਾਂ ਵਿਹਲੇ ਥੋੜ੍ਹੇ, ਆਪਾਂ ਨੂੰ ਕੰਮ ਹੈਗੇ ਆ ਲੋਕਾਂ ਨੂੰ। ਇਹ ਲੋਕ ਵਿਹਲੇ ਥੋੜ੍ਹੇ ਹੈਗੇ, ਸਾਰੇ ਕੰਮਾਂ ਕਾਰ ਵਾਲੇ ਲੋਕ ਨੇ। ਸਿਰਫ ਆਪਾਂ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਜਵਾਨੀ ਬਚਾਉਣ ਵਾਸਤੇ ਜਿਹੜਾ ਇਹ ਧਰਨੇ ਲਾ ਰਹੇ ਆ।
ਧੰਨਵਾਦ ਜੀ। ਇਸ ਟਾਈਮ ਰਣਜੀਤ ਐਵਨਿਊ ਦੀ ਗਰਾਊਂਡ ਦੇ ਵਿੱਚ ਹੈ, ਇੱਕ ਤਸਵੀਰ ਇੱਧਰੋਂ ਵੀ ਸਾਂਝੀ ਕਰਦੇ ਹਾਂ ਤੁਹਾਨੂੰ ਕਿ ਪ੍ਰੋਟੈਸਟ ਚੱਲ ਰਿਹਾ ਵਾ, ਸਟੇਜ ਚੱਲ ਰਹੀ ਆ। ਇਸੇ ਤਰ੍ਹਾਂ ਤਰਨਤਾਰਨ ਦੇ ਵਿੱਚ ਹੀ ਵੱਡਾ ਪ੍ਰੋਟੈਸਟ ਚੱਲ ਰਿਹਾ ਵਾ, ਸਟੇਜ ਚੱਲ ਰਹੀ ਆ। ਇੱਥੇ ਸਰਕਾਰ ਨੂੰ ਰੱਜ ਕੇ ਕੋਸਿਆ ਜਾ ਰਿਹਾ, ਖਾਸ ਕਰਕੇ ਪੰਜਾਬ ਸਰਕਾਰ ਨੂੰ ਤੇ ਨਾਲ ਨਾਲ ਕੇਂਦਰ ਸਰਕਾਰ ਨੂੰ ਵੀ ਕੋਸਿਆ ਜਾ ਰਿਹਾ। ਕਾਰਨ ਰਾਤ ਨੂੰ ਜੋ ਬਾਰਡਰਾਂ ਤੇ ਹੋਇਆ, ਸ਼ੰਭੂ ਹੋਵੇ ਜਾਂ ਖਨੌਰੀ, ਜੋ ਕੁਛ ਉਹਨਾਂ ਬਾਰਡਰਾਂ ਤੇ ਹੋਇਆ, ਉਸ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਬਹੁਤਾ ਥਾਵਾਂ ਤੇ ਇਸੇ ਤਰ੍ਹਾਂ ਹੀ ਤੁਹਾਨੂੰ ਮੋਰਚੇ ਲੱਗੇ ਦਿਖਣਗੇ। ਥੋੜ੍ਹੀ ਦੇਰ ਪਹਿਲਾਂ ਅਸੀਂ ਤਰਨਤਾਰਨ ਦੀ ਤਸਵੀਰ ਦਿਖਾ ਲਈ ਸੀ, ਹੁਣ ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ। ਸ਼ਾਮ ਢਲ ਰਹੀ ਹੈ ਇਸ ਟਾਈਮ ਦੇ ਉੱਤੇ। ਤਰਨਤਾਰਨ ਤੋਂ ਬਾਅਦ ਚ ਅੰਮ੍ਰਿਤਸਰ ਦੀਆਂ ਤਸਵੀਰਾਂ ਵਾ, ਹੜ੍ਹ ਆਇਆ ਹੋਇਆ ਵਾ ਲੋਕਾਂ ਦਾ, ਚਾਰ ਚੁਫੇਰੇ ਤਸਵੀਰਾਂ ਵਿਖਾਲਦੇ ਨੇ। ਬਹੁਤਾਤ ਲੋਕ ਇੱਥੇ ਪਹੁੰਚੇ ਆ। ਅਗਲੀ ਰਣਨੀਤੀ ਉਹ ਕਹਿੰਦੇ ਕਿ ਜਿਵੇਂ ਵੀ ਸਾਡੇ ਲੀਡਰਾਂ ਦੀ ਮੀਟਿੰਗ ਹੋ ਰਹੀ ਆ, ਜਿਵੇਂ ਵੀ ਉੱਧਰੋਂ ਕੋਈ ਸੁਨੇਹਾ ਆਊਗਾ, ਉਸ ਹਿਸਾਬ ਨਾਲ ਅਗਲੇ ਪਾਸੇ ਚੱਲਾਂਗੇ ਅਸੀਂ। ਇਹ ਜਿਹੜੀ ਤਸਵੀਰ ਆ ਚਾਰ ਚੁਫੇਰੋਂ, ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਚਾਰ ਚੁਫੇਰੋਂ ਦਿਖਾਲ ਦਿਓ। ਜਿਹੜਾ ਪ੍ਰਸ਼ਾਸਨ ਵੀ ਪੱਬਾਂ ਭਾਰ ਆ, ਚਾਰ ਚੁਫੇਰੇ ਪ੍ਰਸ਼ਾਸਨ ਦੀਆਂ ਤਸਵੀਰਾਂ ਵੀ ਹੈਗੀਆਂ, ਉਹ ਵੀ ਖੜੇ ਹੋਏ ਆ। ਤੇ ਨਾਲ ਹੀ ਇੱਥੇ ਜਿਹੜੀ ਤਸਵੀਰ ਆ, ਇੱਕ ਵੱਖਰੀ ਤਸਵੀਰ ਤੁਹਾਨੂੰ ਦਿਖਾਈ ਦੇ ਰਹੀ ਆ ਰਣਜੀਤ ਐਵਨਿਊ ਦੀ ਗਰਾਊਂਡ ਦੇ ਵਿੱਚ।
ਕੁਛ ਕਦੀ ਯਾਰ ਹਲਚਲ ਵੀ ਹੁੰਦੀ ਆ। ਰਣਨੀਤੀ ਕਿਸਾਨ ਆਗੂ ਉਲੀਕਣਗੇ, ਜੋ ਰਣਨੀਤੀ ਉਲੀਕੀ ਜਾਊਗੀ ਉਸ ਰਣਨੀਤੀ ਤੋਂ ਬਾਅਦ ਚ ਅਗਲੀ ਵੇਖਿਆ ਜਾਊਗਾ ਕਿ ਡੀਸੀ ਦਫ਼ਤਰ ਵਾਲੇ ਪਾਸੇ ਨਾ ਕਹਿੰਦੇ ਐਮਪੀ ਜਾਂ ਐਮਐਲਏ ਦੇ ਘਰਾਂ ਵਾਲੇ ਪਾਸੇ ਜਾਣਾ, ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਕੋਸ਼ਿਸ਼ ਕਰਾਂਗੇ ਅਸੀਂ ਕਿਸਾਨੀ ਸੰਘਰਸ਼ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਤੱਕ ਪਹੁੰਚਦੀ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।